ਕਿਸਾਨਾਂ ਵੱਲੋਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਦਿੱਲੀ ਦੇ ਵਿੱਚ ਕਰੀਬ ਸਵਾ ਸਾਲ ਜਿਹੜਾ ਹੈ ਕਿਸਾਨ ਅੰਦੋਲਨ ਮਗਾਈ ਰੱਖਿਆ। ਉੱਥੇ ਇੱਕ ਟਰਾਲੀ ਵੀ ਚੋਰੀ ਨਹੀਂ ਹੋਈ, ਨਾ ਟਰਾਲੀ ਦਾ ਕੋਈ ਸਮਾਨ, ਹੁੱਕ, ਟਾਇਰ ਵਗੈਰਾ, ਬਲਕਿ ਉਸ ਸਮੇਂ ਸ਼ੁਰੂਆਤੀ ਦੌਰ ਦੇ ਵਿੱਚ ਇੱਕ ਟਰਾਲੀ ਅਖਬਾਰ ਪ੍ਰਿੰਟ ਮੀਡੀਆ ਨਾਲ ਜੁੜੀ ਉਹ ਨਿਕਲੀ।
ਦੁਕਾਨਾਂ ਤੇ ਆ ਭਾਈ।
ਵੱਡੇ ਪੱਧਰ ਉੱਤੇ ਦੇਸ਼ ਭਰ ਦੇ ਵਿੱਚ ਉਸ ਅਖਬਾਰ ਦੀ ਚਰਚਾ ਹੋਈ, ਜਿਹਦੇ ਵਿੱਚ ਕਿਸਾਨ ਅੰਦੋਲਨ ਦੇ ਇਰਦ ਗਿਰਦ ਬਹੁਤ ਪੱਧਰ ਉੱਤੇ ਜਿਹੜੀ ਹੈ ਮੀਡੀਆ ਪੱਖੀ ਜਿਹੜੀ ਜਾਣਕਾਰੀ ਉਹ ਲੋਕਾਂ ਤੱਕ ਪਹੁੰਚੀ। ਖੈਰ, ਟਰਾਲੀ ਟਾਈਮ ਤੋਂ ਅੱਗੇ ਆਈਏ, ਸ਼ੰਭੂ ਕਿਸਾਨ ਮੋਰਚਾ ਚੱਲਦਾ ਹੈ ਤਾਂ ਉੱਥੋਂ ਚੋਰੀ ਹੁੰਦੀਆਂ ਨੇ ਟਰਾਲੀਆਂ। ਟਰਾਲੀਆਂ ਦਾ ਜਿਹੜਾ ਖੁਰਾ ਉਹ ਜਾ ਨਿਕਲਦਾ ਹੈ ਪਟਿਆਲੇ ਜ਼ਿਲ੍ਹੇ ਦੇ ਨਾਭੇ ਦੇ ਵਿੱਚ। ਨਾਭਾ ਸ਼ਹਿਰ ਬੜਾ ਮਸ਼ਹੂਰ ਹੈ, ਇਤਿਹਾਸਕ ਸ਼ਹਿਰ ਹੈ, ਕਈ ਪੱਖਾਂ ਪਹਿਲੂਆਂ ਉੱਤੇ ਨਾਭੇ ਦੀ ਚਰਚਾ ਹੈ, ਪਰੰਤੂ ਹੁਣ ਜਿਹੜੀ ਹੈ ਇੰਨੀ ਦਿਨੀ ਚਰਚਾ ਉਹ ਹੈ ਸ਼ੰਭੂ ਮੋਰਚੇ ਦੇ ਵਿੱਚੋਂ ਚੋਰੀ ਹੋਈਆਂ ਟਰਾਲੀਆਂ। ਭਾਵੇਂ ਕਿ ਪਿਛਲੇ ਸਮੇਂ ਘਟਨਾਕ੍ਰਮ ਵੱਡੇ ਪੱਧਰ ਉੱਤੇ ਉਪਜਿਆ ਰਿਹਾ, ਪਰੰਤੂ ਅੱਜ ਉੱਥੋਂ ਚੋਰੀ ਹੋਏ ਸਮਾਨ ਦੀ ਜਿਹੜੀ ਖੁਦਾਈ ਹੁੰਦੀ ਰਹੀ ਹੈ ਨਾਭੇ ਦੇ ਵਿੱਚ, ਉਸ ਖੁਦਾਈ ਦੇ ਵਿੱਚ ਔਨ ਸਪੌਟ ਜਿਹੜੇ ਜਰਨਲਿਸਟ ਅੱਜ ਰਹੇ, ਕਹਿ ਸਕਦੇ ਹਾਂ ਕਿ ਇਸ ਸਾਰੀ ਚਰਚਾ ਦੇ ਵਿੱਚ ਸਾਡੇ ਨਾਲ ਜੁੜੇ ਹੈ ਖਾਸ ਤੌਰ ਤੇ ਵਧੇਰੇ ਜਾਣਕਾਰੀ ਲਈ ਉੱਘੇ ਜਰਨਲਿਸਟ ਜਿਹੜੇ ਨਾਭਾ ਨਾਲ ਸੰਬੰਧਿਤ ਨੇ, ਕਹਿ ਸਕਦੇ ਹਾਂ ਕਿ ਸੀਨੀਅਰ ਪੱਤਰਕਾਰ ਮੋਹਿਤ ਸਿੰਗਲਾ ਜੀ, ਤੇ ਨਾਲ ਇਸ ਸਾਰੇ ਘਟਨਾਕ੍ਰਮ ਉੱਤੇ ਜਿਹੜੇ ਬਹੁਪੱਖੀ ਚਰਚਾ ਲਈ ਬੜੇ ਪ੍ਰਸਿੱਧ ਸਾਡੇ ਨਾਲ ਇਤਿਹਾਸਕਾਰ ਨੇ, ਕਹਿ ਸਕਦੇ ਹਾਂ ਕਿ ਵੱਡੇ ਲੇਖਕ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਦੋਵੇਂ ਸ਼ਖਸੀਅਤਾਂ ਨੂੰ ਚੈਨਲ ਵੱਲੋਂ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਉੱਤੇ ਸਵਾਗਤ ਹੈ। ਤਾਂ ਜਿਹੜੀ ਇਹ ਜਾਣਕਾਰੀ ਸਭ ਤੋਂ ਪਹਿਲਾਂ ਲੈਂਦੇ ਹਾਂ ਮੋਹਿਤ ਸਿੰਗਲਾ ਜੀ ਤੋਂ, ਜਿਹੜੇ ਕਿ ਔਨ ਸਪੌਟ ਇਸ ਸਾਰੇ ਮਾਮਲੇ ਦੇ ਵਿੱਚ ਰਹੇ। ਜਿਹੜਾ ਸਮਾਨ ਅੱਜ ਚੋਰੀ ਹੋਇਆ ਸ਼ੰਭੂ ਮੋਰਚੇ ਦਾ, ਉਹਦੀ ਖੁਦਾਈ ਹੁੰਦੀ ਰਹੀ। ਖੁਦਾਈ ਦੇ ਇਰਦ ਗਿਰਦ ਕੀ ਕੁਛ ਰਿਹਾ ਉਸ ਸੰਬੰਧੀ ਮੋਹਿਤ ਸਿੰਗਲਾ ਜੀ, ਆਪਾਂ ਜੇਕਰ ਤੁਹਾਡੇ ਨਾਲ ਗੱਲ ਕਰੀਏ ਇਹ ਸਾਰੇ ਮਾਮਲੇ ਦੇ ਵਿੱਚ ਕਿਵੇਂ ਦੇਖਦੇ ਹੋ, ਕਿਵੇਂ ਵੇਖਿਆ ਸਾਰਾ ਕੁਝ? ਸੋ ਇਸ ਦਿਨ ਭਰ ਹੁੰਦੀ ਰਹੀ ਖੁਦਾਈ ਦੀ ਜਿਹੜੀ ਹੈ ਵਧੇਰੇ ਜਾਣਕਾਰੀ, ਕਹਿਣ ਦਾ ਭਾਵ ਕਿ ਜਿਨ੍ਹਾਂ ਨੇ ਔਨ ਸਪੌਟ ਮਾਮਲਾ ਕਵਰੇਜ ਕੀਤਾ, ਸੀਨੀਅਰ ਜਰਨਲਿਸਟ ਮੋਹਿਤ ਸਿੰਗਲਾ ਜੀ ਸਾਡੇ ਨਾਲ ਜੁੜੇ। ਮੋਹਿਤ ਸਿੰਗਲਾ ਜੀ, ਕਿਵੇਂ ਅੱਜ ਤੁਸੀਂ ਦੇਖਿਆ ਇਹ ਸਾਰਾ ਮਾਹੌਲ, ਇਹ ਸੀਨ, ਇਹਦੇ ਇਰਦ ਗਿਰਦ ਵੱਖ-ਵੱਖ ਪੱਖ ਪਹਿਲੂ, ਕਿਵੇਂ ਤੁਸੀਂ ਸਾਰਾ ਕੁਝ ਇਹਨੂੰ ਦੇਖਦੇ ਹੋ, ਸਮਝਦੇ ਹੋ? ਜੀ।
ਇਹ ਕਾਫੀ ਇਹਨੂੰ ਕਹਿ ਸਕਦੇ ਆ ਕਿ ਵੀ ਅਨਪ੍ਰੈਸੀਡੈਂਟਡ ਮਾਮਲਾ ਸੀ ਇਹ, ਜਿਸ ਦੀ ਤੁਹਾਨੂੰ ਸ਼ਾਇਦ ਹੀ ਕੋਈ ਐਸੀ ਮਿਸਾਲ ਮਿਲਦੀ ਹੋਏਗੀ ਕਿ ਅਕਸਰ ਈਓ ਦੇ ਹੁਕਮਾਂ ਦੇ ਉੱਪਰ ਦੇ ਘਰਾਂ ਦੇ ਉੱਤੇ ਚੱਲਦਾ ਹੁੰਦਾ ਹੈ।
ਜੀ
ਅੱਜ ਈਓ ਦੀ ਰਿਹਾਇਸ਼ ਦੇ ਵਿੱਚ ਪੀਲਾ ਪੰਜਾ ਚੱਲਿਆ
ਹੂੰ।
ਤੇ ਇਹ ਬਹੁਤ ਹੀ ਦਿਲਚਸਪ ਕਹਾਣੀ ਹੈ ਜਿਹੜੀ ਮੈਂ ਤੁਹਾਨੂੰ ਅੱਜ ਤੋਂ ਨਹੀਂ, ਇੱਕ ਦਿਨ ਪਿੱਛੇ ਤੋਂ ਸ਼ੁਰੂ ਕਰਦਾ ਤੇ ਉਹ ਸਾਰਾ ਤੁਹਾਨੂੰ ਬਿਟ ਬਾਏ ਬਿਟ ਘਟਨਾਕ੍ਰਮ ਤੁਹਾਡੇ ਸਾਹਮਣੇ ਰੱਖਦਾ।
ਜੀ, ਹੂੰ ਜੀ।
ਮੰਗਲਵਾਰ ਸਵੇਰ ਨੂੰ ਕਿਸਾਨ ਪੁਲਿਸ ਨੂੰ ਇਤਲਾਹ ਦਿੰਦੇ ਹਨ ਕਿ ਅਸੀਂ ਕੋਈ ਰਿਕਵਰੀ ਕਰਵਾਉਣੀ ਹੈ ਟਰਾਲੀਆਂ ਦੇ ਸਮਾਨ ਦੀ।
ਹੂੰ ਹੂੰ
ਪਟਿਆਲੇ ਤੋਂ ਸੀ ਆਈ ਏ ਸਟਾਫ ਦੇ ਮੁਲਾਜ਼ਮ, ਜਿਹੜੇ ਕਿ ਪਹਿਲਾਂ ਵੀ ਟਰਾਲੀ ਚੋਰੀ ਦੇ ਕੇਸ ਦੇ ਵਿੱਚ ਪੜਤਾਲ ਕਰ ਰਹੇ ਨੇ,
ਹੂੰ ਜੀ
ਉਹ ਨਾਭੇ ਆਉਂਦੇ ਨੇ।
ਜੀ।
ਜਦੋਂ ਦੇਖਦੇ ਆ ਕਿ ਵੀ ਇਹ ਰਿਕਵਰੀ ਤਾਂ ਈਓ ਦੀ ਕੋਠੀ ਦੇ ਵਿੱਚੋਂ, ਸਰਕਾਰੀ ਰਿਹਾਇਸ਼ ਦੇ ਵਿੱਚੋਂ ਜ਼ਮੀਨ ਦੀ ਪੁਟਾਈ ਕਰਕੇ ਕਰਨੀ ਹੈ।
ਈਓ ਜਿਹੜੇ ਹੁਣ ਨਾਭਾ ਤਾਇਨਾਤ ਨੇ, ਨਾਭੇ ਦੇ ਵਿੱਚ ਹੀ
ਜੀ, ਨਾਭਾ ਈਓ ਦੇ ਨਗਰ ਕੌਂਸਲ ਦੇ ਦਫ਼ਤਰ ਦੇ ਬਿਲਕੁਲ ਸਾਹਮਣੇ ਉਹਨਾਂ ਦੀ ਰਿਹਾਇਸ਼ ਹੈ, ਸਰਕਾਰੀ ਕੋਠੀ ਹੈ ਉਹਨਾਂ ਦੀ, ਵੀ ਉੱਥੋਂ ਕਰਨੀ ਹੈ, ਤਾਂ ਸਟਾਫ ਪੁੱਠੇ ਪੈਰੀ ਮੁੜ ਜਾਂਦਾ।
ਓਕੇ ਜੀ ਜੀ ਜੀ। ਹੂੰ ਹੂੰ ਅੱਛਾ ਜੀ।
ਤੇ ਕੱਲ੍ਹ ਦਾ ਪੂਰਾ ਦਿਨ ਕਿਸਾਨਾਂ ਨੂੰ ਉੱਥੇ ਬੈਠਣਾ ਪੈਂਦਾ, ਬਲਕਿ ਪੂਰੀ ਰਾਤ ਉਹ ਉੱਥੇ ਕੱਟਦੇ ਨੇ ਪਹਿਰੇ ਤੇ ਕਿ ਕਿਤੇ ਰਾਤ ਨੂੰ ਸਮਾਨ ਖੁਰਦ-ਫੁਰਦ ਨਾ ਕਰ ਦਿੱਤਾ ਜਾਵੇ।
ਹੂੰ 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 ਜੀ।
ਤੇ ਇਸ ਤੋਂ ਵੀ ਦਿਲਚਸਪ ਚੀਜ਼ ਕੀ ਹੈ ਕਿ ਹਲੇ ਕੱਲ੍ਹ ਕਿਸਾਨ ਧਰਨੇ ਤੇ ਬੈਠੇ ਨੇ, ਸਾਰਾ ਦਿਨ ਪ੍ਰਸ਼ਾਸਨ ਨੇ ਕੋਈ ਸਾਰ ਨਾ ਲਈ ਤੇ ਕਿਸਾਨਾਂ ਨੇ ਇਸ ਗੱਲ ਦਾ ਪੂਰਾ ਰੋਸ ਜ਼ਾਹਰ ਕੀਤਾ ਕਿ ਦੇਖੋ ਮੁੜ ਕੇ ਕੋਈ ਆਇਆ ਹੀ ਨਹੀਂ।
ਹੂੰ ਹੂੰ ਹੂੰ
ਤੇ ਰਾਤ ਨੂੰ ਨੌ ਵਜੇ ਦੇ ਕਰੀਬ ਜਿਨ੍ਹਾਂ ਦੇ ਉੱਤੇ ਪਹਿਲਾਂ ਦੋ ਕੇਸ ਦਰਜ ਨੇ ਟਰਾਲੀ ਚੋਰੀ ਦੇ ਤੇ ਤਫਤੀਸ਼ ਅਧੀਨ ਨੇ ਅਧੀਨ ਹੈ ਉਹ ਮਾਮਲਾ, ਤੇ ਅਦਾਲਤ ਤੋਂ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਗਈ ਸੀ, ਉਹ ਲਾਈਵ ਹੋ ਕੇ ਫੇਸਬੁੱਕ ਤੇ ਲਾਈਵ ਹੁੰਦੇ ਆ।
ਹੂੰ ਹੂੰ ਜੀ। ਹੂੰ
ਹਾਲਾਂਕਿ ਕਿਸਾਨਾਂ ਨੇ ਕੱਲ੍ਹ ਉਹਨਾਂ ਦਾ ਕੋਈ ਨਾਮ ਨਹੀਂ ਲਿਆ ਸੀ ਪੰਕਜ ਪੱਪੂ ਦਾ, ਜਿਹੜੇ ਕਿ ਇੱਥੇ ਦੇ ਨਗਰ ਕੌਂਸਲ ਦੇ ਪ੍ਰਧਾਨ ਦੇ ਪਤੀ ਹਨ, ਪਰ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਉਹਨਾਂ ਨੇ ਇਹ ਕਿਹਾ ਕਿ ਕਿਸਾਨਾਂ ਨੇ ਪਾਤੜਾਂ ਦੇ ਵਿੱਚ ਇੱਕ ਮੁਲਾਜ਼ਮ ਦੇ ਘਰੋਂ ਟਰਾਲੀਆਂ ਬਰਾਮਦ ਕੀਤੀਆਂ ਨੇ, ਸਾਬਤ ਟਰਾਲੀਆਂ।
ਹੂੰ ਜੀ ਜੀ। ਹੂੰ
ਘਨੌਰ ਤੋਂ ਵੀ ਉਹਨਾਂ ਨੇ ਟਰਾਲੀਆਂ ਬਰਾਮਦ ਕੀਤੀਆਂ ਨੇ, ਪਰ ਕਿਸਾਨ ਉੱਥੇ ਧਰਨੇ ਨਹੀਂ ਲਾਉਂਦੇ।
ਜੀ। ਹੂੰ
ਇਹ ਕੌਂਸਲਰਾਂ ਦੇ ਬਹਿਕਾਵੇ 'ਚ ਆ ਕੇ ਸਿਰਫ ਨਾਭੇ ਧਰਨੇ ਲਾਉਂਦੇ ਨੇ, ਮੇਰੇ ਪਿੱਛੇ ਪਏ ਹੋਏ ਨੇ ਵੀ ਮੇਰੀ ਪ੍ਰਧਾਨਗੀ, ਮੇਰੇ ਪਤਨੀ ਦੀ ਪ੍ਰਧਾਨਗੀ ਦਾ ਰੌਲਾ ਹੈ ਸਾਰਾ।
ਹੂੰ ਜੀ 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 ਜੀ। ਓਕੇ
ਇਸ ਤੋਂ ਇਲਾਵਾ ਉਹ ਇੱਥੇ ਤੱਕ ਕਹਿੰਦੇ ਨੇ, ਤੁਸੀਂ ਦੇਖੋ ਕਿ ਇਸ ਮਾਮਲੇ 'ਚ ਕ੍ਰਿਸ਼ਾਨੂ ਦਾ ਨਾਮ ਫੇਰ ਗੂੰਜਦਾ।
ਓਕੇ, ਜਿਹੜੇ ਮਤਲਬ ਭੁੱਲਰ, ਡੀਆਈਜੀ ਭੁੱਲਰ ਦਾ ਮਾਮਲੇ ਨਾਲ।
ਡੀਆਈ ਜੀ ਡੀਆਈਜੀ ਭੁੱਲਰ ਦੇ ਮਾਮਲੇ 'ਚ ਸੀਬੀਆਈ ਦੀ ਹਿਰਾਸਤ 'ਚ ਨੇ।
ਹਾਂਜੀ ਬਿਲਕੁਲ।
ਉਹ ਕਹਿੰਦੇ, ਪੰਕਜ ਪੱਪੂ ਨੇ ਇਹ ਕਿਹਾ ਕਿ ਜਿਹੜਾ ਉਹਨਾਂ ਦੇ ਉੱਤੇ ਟਰਾਲੀ ਚੋਰੀ ਦਾ ਪਹਿਲਾ ਕੇਸ ਦਰਜ ਹੋਇਆ ਸੀ ਅਗਸਤ ਦੇ ਵਿੱਚ,
ਹੂੰ
ਉਹ ਕ੍ਰਿਸ਼ਾਨੂ ਦੇ ਇਸ਼ਾਰੇ ਤੇ ਹੋਇਆ ਸੀ।
ਓਕੇ, ਕ੍ਰਿਸ਼ਾਨੂ ਦਾ ਫਿਰ ਯਾਨੀ ਕਿ ਜ਼ਿਕਰ। ਓਕੇ ਜੀ।
ਜੀ, ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਵੀ ਜਿਹੜੀ ਪਟਿਆਲਾ ਪੁਲਿਸ ਹੈ ਉਹ ਕ੍ਰਿਸ਼ਾਨੂ ਦੇ ਦਬਾਅ ਦੇ ਹੇਠ ਉਹਨਾਂ ਨੇ ਇਹ ਪਰਚਾ ਦਿੱਤਾ।
ਹੂੰ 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 ਜੀ।
ਤੇ ਇਸ ਤੋਂ ਇਲਾਵਾ ਉਹ ਕਹਿ ਰਹੇ ਨੇ, ਉਹ ਇੱਕ ਰਾਤ ਪਹਿਲਾਂ ਹੀ ਇਹ ਜ਼ਾਹਰ ਕਰ ਰਹੇ ਨੇ ਕਿ ਵੀ ਪਤਾ ਨਹੀਂ ਕਿਹਨੇ ਅੰਦਰ ਸਮਾਨ ਰੱਖ ਦਿੱਤਾ ਹੋਣਾ, ਜੇ ਕੋਈ ਸਮਾਨ ਮਿਲਦਾ ਹੈ ਅੰਦਰ ਈਓ ਦੀ ਕੋਠੀ ਦੇ ਵਿੱਚ ਤਾਂ ਉਹਦੇ ਵਿੱਚ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ।
ਹੂੰ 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 ਓਕੇ।
ਹਾਲੇ ਤਾਂ ਕੋਈ ਖੁਦਾਈ ਸ਼ੁਰੂ ਨਹੀਂ ਹੋਈ, ਕੁਝ ਵੀ ਨਹੀਂ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਇਸ 'ਚ ਮੇਰੀ ਜ਼ਿੰਮੇਵਾਰੀ ਨਹੀਂ ਹੋਏਗੀ ਜੇਕਰ ਅੰਦਰੋਂ ਸਮਾਨ ਮਿਲਦਾ ਕੋਈ।
ਹੂੰ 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 ਜੀ ਜੀ ਜੀ।
ਉਹ ਕਹਿੰਦੇ ਕਿਉਂਕਿ ਅਗਸਤ ਮਹੀਨੇ ਤੋਂ ਮੇਰੀ ਪਤਨੀ ਨੇ ਪਤਨੀ ਛੁੱਟੀ ਤੇ ਚਲੇ ਗਏ ਸੀ ਪ੍ਰਧਾਨਗੀ ਤੋਂ, ਤੇ ਉਸ ਟਾਈਮ ਤੋਂ ਬਾਅਦ ਇਹ ਜਗ੍ਹਾ ਮੇਰੇ ਕੰਟਰੋਲ 'ਚ ਨਹੀਂ ਹੈ।
ਹੂੰ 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 ਜੀ ਓਕੇ।
ਤਾਂ ਇਹ ਖਦਸ਼ੇ ਇਹ ਚੀਜ਼ਾਂ ਦੇ ਬਿਆਨ ਉਹਨਾਂ ਨੇ ਇੱਕ ਰਾਤ ਪਹਿਲਾਂ ਹੀ ਦੇ ਦਿੱਤੇ ਸੀ।
ਹੂੰ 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 ਹੂੰ
ਤੇ ਅੱਜ ਸਵੇਰੇ ਤੱਕ ਕਿਸਾਨਾਂ ਦੇ ਵਿੱਚ ਕਾਫੀ ਰੋਸ਼ ਸੀ ਕਿ ਸਾਨੂੰ ਰਾਤ ਕੱਟਣੀ ਪਈ ਹੈ ਇੱਥੇ ਬੈਠ ਕੇ। ਸਿਰਫ ਗੱਲ ਇੰਨੀ ਕੁ ਹੈ ਕਿ ਅਸੀਂ ਇੱਕ ਚੋਰੀ ਦਾ ਮਾਲ ਬਰਾਮਦ ਕਰਵਾਉਣਾ ਚਾਹੁੰਦੇ ਹਾਂ ਤੇ ਸਾਨੂੰ ਪ੍ਰਸ਼ਾਸਨ ਉਸ ਚੀਜ਼ ਦਾ ਸਾਥ ਨਹੀਂ ਦੇ ਰਿਹਾ।
ਹੂੰ ਹੂੰ ਜੀ।
ਚਲੋ ਅੱਜ ਤਕਰੀਬਨ ਦੁਪਹਿਰ ਦੁਪਹਿਰ ਦੇ ਕਰੀਬ ਅ ਨਾਭਾ ਤਹਿਸੀਲਦਾਰ ਦੀ ਹਾਜ਼ਰੀ ਦੇ ਵਿੱਚ ਤੇ ਸੀਆਈਏ ਸਟਾਫ ਦੀ ਹਾਜ਼ਰੀ ਦੇ ਵਿੱਚ ਇਹ ਈਓ ਦੀ ਕੋਠੀ ਦੇ ਅੰਦਰ ਬਗੀਚੀ ਦੇ ਵਿੱਚ,
ਹੂੰ ਸੀਏ ਸਟਾਫ ਨਾਭਾ ਪਟਿਆਲਾ ਜੀ, ਪਟਿ ਜੀ ਜੀ
ਪਟਿਆਲਾ ਪਟਿਆਲਾ ਦੀ ਹਾਜ਼ਰੀ ਦੇ ਵਿੱਚ ਉੱਥੇ ਪੁਟਾਈ ਸ਼ੁਰੂ ਕੀਤੀ ਗਈ।
ਹੂੰ
ਇਲਾਕਾ ਇਕੱਠਾ ਹੋ ਗਿਆ ਜਦੋਂ ਪੁਟਾਈ ਦੀ ਗੱਲ ਚੱਲੀ ਨਾ ਤੇ ਵੀ ਸ਼ੁਰੂ ਹੋ ਗਈ ਹੈ ਉੱਥੇ, ਤੇ ਲੋਕ ਉੱਥੇ ਆ ਕੇ ਦੇਖਣਾ ਦੇਖਣ ਲਈ ਖੜੇ ਹੋ ਗਏ।
ਨੈਚੁਰਲੀ ਬਿਲਕੁਲ ਜੀ। ਹੂੰ
ਤੇ ਤੁਸੀਂ ਦੇਖੋ ਕਿ ਥੋੜੀ ਦੇਰ ਬਾਅਦ ਹੀ ਚਾਰ ਪੰਜ ਫੁੱਟ ਡੂੰਘੇ
ਹੂੰ
ਟਰਾਲੀਆਂ ਦੀ ਵਿੱਢ ਮਿਲ ਗਈ
ਅੱਛਾ, ਵਿੱਡ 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 ਜਾਂ ਜੋ ਵੀ ਹੈ ਜੀ, ਟਰਾਲੀਆਂ ਦਾ।
ਜੀ। ਕੁਝ ਹੋਰ ਸਮਾਨ ਟਰਾਲੀਆਂ ਦਾ ਇੱਕ ਜਾਲ ਵਗੈਰਾ ਮਿਲਿਆ, ਜਿਹੜਾ ਜਿਵੇਂ ਮੋਰਚੇ ਦੇ ਉੱਤੇ ਕਿਸਾਨ ਆਪਣੇ ਰਹਿਣ ਵਾਸਤੇ ਉਹ ਮੇਕ ਸ਼ਿਫਟ ਜਾਂ ਕਮਰਾ ਨਹੀਂ ਬਣਾਉਂਦੇ ਹੈਗੇ, ਉਹ ਉਹਦੇ ਵਾਸਤੇ ਜਿਹੜਾ ਉਹ ਢਾਂਚਾ ਵਗੈਰਾ ਨੀਚੇ ਲੋਹੇ ਦਾ ਸਾਰਾ
ਹੂੰ ਹਾਂ ਹਾਂ, ਰਹਿਣ ਬਸੇਰਾ, ਹਾਂ ਜੀ, ਓਕੇ ਜੀ।
ਉਹ ਉਹ ਬਰਾਮਦ ਹੋ ਗਿਆ ਸਾਰਾ ਤੋੜ ਮਰੋੜ ਕਰਕੇ
ਕਹਿੰਦਾ ਭਾਵੇਂ ਕਿ ਕਿਸਾਨਾਂ ਦਾ, ਮੋਰਚੇ ਵਾਲੇ ਕਿਸਾਨਾਂ ਦੇ ਰਹਿਣ ਬਸੇਰਾ, ਉਹ ਧਰਤੀ ਜਦੋਂ ਖੁਦਾਈ ਜਦੋਂ ਕੀਤੀ ਤਿੰਨ ਚਾਰ ਫੁੱਟੀ ਤਾਂ ਉਹ ਸਾਹਮਣੇ ਆ ਗਿਆ ਜੀ।
ਜੀ, ਉਹਦੇ ਵਿੱਚੋਂ ਦੀ ਉਹ ਸਮਾਨ ਨਿਕਲਿਆ ਆ
ਹੂੰ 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 ਵਿੱਡ ਵਿੱਡ ਜੋ ਹੈ ਜਾਲ ਜੀ। ਹੂੰ
ਜੀ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਜਦੋਂ ਅਸੀਂ ਅਗਸਤ ਮਹੀਨੇ ਦੇ ਵਿੱਚ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚ ਉਹ ਟਾਇਰ ਤੇ ਉਹਦੀ ਅੰਦਰ ਦੁਕਾਨ ਦੇ ਅੰਦਰ ਤਾਲਾ ਲੱਗੇ ਹੋਏ ਕੁਝ ਹੁੱਕਾਂ ਵਗੈਰਾ ਜਾਂ ਹੋਰ ਸਮਾਨ ਬਰਾਮਦ ਕਰਵਾਇਆ ਸੀ, ਸਾਨੂੰ ਸੂਹ ਹੈ ਕਿ ਉਸ ਟਾਈਮ ਉਸ ਤੋਂ ਇੱਕ ਅੱਧਾ ਦਿਨ ਬਾਅਦ ਹੀ ਇਹ ਸਮਾਨ ਇੱਥੇ ਦੱਬ ਦਿੱਤਾ ਗਿਆ ਸੀ
ਹੂੰ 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 ਪਰ ਇੱਥੇ ਸਰਕਾਰੀ ਰਹਿਸ਼ ਦੇ ਵਿੱਚ, ਸਰਕਾਰੀ ਜਗ੍ਹਾ ਦੇ ਵਿੱਚ।
ਜੀ, ਵੀ ਉਸ ਨੂੰ ਲੁਕੋ ਉਸ ਨੂੰ ਲੁਕਾਉਣ ਦੇ ਵਾਸਤੇ, ਕਿਉਂਕਿ ਕਹਿੰਦੇ ਅਸੀਂ ਕਬਾੜੀਆਂ ਦੇ ਤਾਂ ਅਸੀਂ ਆਪ ਹੀ ਗੇੜੇ ਮਾਰ ਰਹੇ ਸੀ, ਤਾਂ ਇਹਨਾਂ ਦੇ ਕਬਾੜੀਆਂ ਕਬੂੜੀਆਂ ਦੇ ਦੇਣ ਦੀ ਸੋਚੀ ਨਹੀਂ ਹੋਣੀ
ਹੂੰ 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 ਮੋਹਿਤ ਸਿੰਗਲਾ ਜੀ, ਇੱਕ ਗੱਲ ਕਲੀਅਰ ਕਰੋ ਕਿ ਜਿਹੜੇ ਈਓ ਸਨ ਉਸ ਵੇਲੇ ਵੀ ਇਹੀ ਸਨ ਜਾਂ
ਜੀ। ਜੀ ਇਹ ਦੋ ਹਜ਼ਾਰ ਤੇਈ ਤੋਂ ਇਹੀ ਉਹ ਨੇ ਨਾਭਾ ਦੇ ਵਿੱਚ
ਇਹੀ ਇਹਨਾਂ ਦੀ ਰਹਿਸ਼ ਜਿਹੜੀ ਸਰਕਾਰੀ ਇਹੀ ਸੀ ਉਹਨਾਂ ਦੇ ਕੋਲ ਹੀ?
ਜੀ।
ਓਕੇ, ਪਰ ਇੱਕ ਹਾਂ ਜੀ ਜੀ ਖੋਲੋ ਤੁਸੀਂ।
ਤੇ ਜੀ ਇਹ ਹੁਣ ਕੁਝ ਟਾਈਮ ਪਹਿਲਾਂ ਹੀ ਈਓ ਸਾਹਿਬ ਨੇ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਹੈ।
ਹਾਂ ਹੂੰ ਜੀ
ਉਹ ਉਹਨਾਂ ਨੇ ਕਿਹਾ ਕਿ ਜਦੋਂ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਜੁਆਇਨ ਕੀਤਾ
ਜੀ ਜੀ
ਨਾਭੇ, ਉਸ ਤੋਂ ਪਹਿਲਾਂ ਹੀ ਜਿਹੜੀ ਮੇਰੀ ਰਿਹਾਇਸ਼ ਹੈ ਉਹ ਸ਼ਹਿਰ ਦੇ ਸਫਾਈ ਦੇ ਕੰਮਾਂ ਲਈ ਵਰਤੀ ਜਾ ਰਹੀ ਸੀ ਤੇ ਇਹ ਪੰਕਜ ਪੱਪੂ ਦੇ ਕੰਟਰੋਲ ਦੇ ਵਿੱਚ ਸੀ।
ਹੂੰ ਹੂੰ ਜਿਹੜੇ ਉੱਥੋਂ ਦੇ ਪ੍ਰਧਾਨ ਦੇ ਪਤੀ, ਸਾਬਕਾ ਸਾਬਕਾ ਪ੍ਰਧਾਨ ਕਹਿ ਲਈਏ ਜਾਂ ਛੁੱਟੀ ਤੇ ਗਏ?
ਪ੍ਰਧਾਨ ਦੇ ਪਤੀ, ਨਹੀਂ, ਸਾਬਕਾ ਪ੍ਰਧਾਨ ਨਹੀਂ, ਉਸ ਪ੍ਰਧਾਨ ਨੇ, ਉਹ ਸਿਰਫ ਛੁੱਟੀ ਤੇ ਨੇ।
ਛੁੱਟੀ ਤੇ ਨੇ, ਜੀ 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 ਓਕੇ।
ਜੀ, ਤੇ
ਆਪ ਦੇ ਵੀ ਪ੍ਰਧਾਨ ਆਪਾਂ ਕਹਿ ਸਕਦੇ ਹਾਂ ਜੀ, ਬਿਲਕੁਲ
ਜੀ ਜੀ, ਉਹ ਵਿਧਾਇਕ ਦੇ ਬਹੁਤ ਨੇੜੇ ਨੇ।
ਹੂੰ, ਓਕੇ।
ਇਹ ਪੰਕਜ ਪੱਪੂ ਵਿਧਾਇਕ ਦੇ ਬਹੁਤ ਨੇੜੇ ਨੇ ਉਹਨਾਂ ਦੇ ਕਿਉਂਕਿ ਪਤਨੀ ਕਾਉਂਸਲਰ ਬਣੇ ਹੋਏ ਸੀ ਤਾਂ ਇਸ ਕਰਕੇ ਉਹ ਪ੍ਰਧਾਨ ਬਣੇ।
ਓਕੇ ਜੀ ਜੀ। ਹੂੰ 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 ਜੀ ਜੀ ਜੀ।
ਉਹਨਾਂ ਨੇ ਪ੍ਰੈਸ ਬਿਆਨ 'ਚ ਦੱਸਿਆ ਕਿ ਇਹ ਜਗ੍ਹਾ ਉਹਨਾਂ ਦੇ ਹੀ ਕੰਟਰੋਲ ਦੇ ਵਿੱਚ ਸੀ।
ਹੂੰ।
ਤੇ ਨਗਰ ਕੌਂਸਲ ਦੇ ਵਿੱਚ ਉਹਨਾਂ ਦੇ ਆਉਣ ਤੋਂ ਪਹਿਲੇ ਹੀ ਇੱਕ ਮਤਾ ਪਿਆ ਹੋਇਆ ਸੀਗਾ ਕਿ ਪੰਕਜ ਪੱਪੂ ਇੱਕ ਸਮਾਜ ਸੇਵੀ ਨੇ, ਜਿਹੜੇ ਕੌਂਸਲ ਨੂੰ ਸਮੇਂ-ਸਮੇਂ ਤੇ ਬਹੁਤ ਸਹਿਯੋਗ ਦਿੰਦੇ ਨੇ ਤੇ ਸਫਾਈ ਦਾ ਕੰਮ ਇਹਨਾਂ ਦੇ ਸਹਿਯੋਗ ਨਾਲ ਚੱਲਦਾ ਰਿਹਾ ਰਹੇ, ਸ਼ਹਿਰ ਦੀ ਸਫਾਈ ਦਾ ਜਿਹੜਾ ਕੰਮਕਾਰ ਹੈ।
ਹੂੰ ਹੂੰ ਹੂੰ।
ਤਾਂ ਇਸ ਹੈਸੀਅਤ ਦੇ ਵਿੱਚ ਉਹ ਉੱਥੇ ਇੱਕ ਕਮਾਂਡ ਕਰਦੇ ਰਹੇ ਨੇ।
ਈਓ ਸਾਹਿਬ ਵੀ ਇਹੀ ਗੱਲ ਕਹਿ ਰਹੇ ਨੇ, ਕਹਿੰਦਾ ਭਾਵ
ਈਓ ਸਾਹਿਬ ਇਹ ਗੱਲ ਕਹਿ ਰਹੇ ਨੇ।
ਜੀ ਜੀ ਜੀ, ਓਕੇ।
ਤੇ ਹਾਲਾਂਕਿ ਸਰਕਾਰੀ ਰਹਿائش ਉਹਨਾਂ ਦੇ ਆਪਦੇ ਕੰਟਰੋਲ 'ਚ ਹੈ, ਇਹ ਨਹੀਂ ਕਹਿ ਸਕਦੇ ਕਿ ਵੀ ਮੈਨੇ ਤੋਂ ਛੁਡਵਾਈ ਨਹੀਂ ਗਈ ਜਾਂ ਮੈਂ ਉਹ ਕਰਵਾ ਨਹੀਂ ਸਕਿਆ, ਪਰ ਉਹਨਾਂ ਨੇ ਪ੍ਰੈਸ ਬਿਆਨ 'ਚ ਇਹ ਲਿਖਿਆ
ਜ਼ਿੰਮੇਵਾਰੀ ਤਾਂ ਉਹਨਾਂ ਦੀ ਸੀ, ਬਿਲਕੁਲ,
ਤੇ ਵੀ ਉੱਥੇ ਗੰਦ ਗੰਦਗੀ ਹੋਣ ਕਰਕੇ ਉਹ ਕੋਠੀ ਰਹਿਣ ਯੋਗ ਨਹੀਂ ਸੀ।
ਹੂੰ ਹੂੰ ਜੀ ਜੀ।
ਕਿਉਂਕਿ ਸਫਾਈ ਦੇ ਕਚਰੇ ਦੀਆਂ ਗੱਡੀਆਂ ਗੁੱਡੀਆਂ ਉੱਥੇ ਖਾਲੀ ਹੁੰਦੀਆਂ ਸੀ।
ਹੂੰ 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 ਹੂੰ।
ਤੇ ਉਹ ਰਹਿਣ ਯੋਗ ਨਹੀਂ ਸੀ। ਕਹਿੰਦੇ ਮੇਰਾ ਪਿੰਡ ਇੱਥੋਂ ਦੀ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਹੀ ਹੈ ਤੇ ਮੈਂ ਉੱਥੇ ਰਹਿੰਦਾ ਸੀਗਾ ਤੇ ਕੋਈ ਆਪਣਾ ਭੱਤਾ ਵਗੈਰਾ ਵੀ ਨਹੀਂ ਲੈ ਰਿਹਾ ਸੀ, ਕੋਈ ਹਾਊਸ ਰੈਂਟ ਵਗੈਰਾ।
ਹੂੰ ਹੂੰ ਹੂੰ।
ਤੇ ਉਹ ਕਹਿੰਦੇ ਕਿ ਜਦੋਂ ਉਹ ਛੁੱਟੀ ਪ੍ਰਧਾਨ ਟਰਾਲੀ ਚੋਰੀ ਦੇ ਮਾਮਲੇ ਤੋਂ ਬਾਅਦ ਛੁੱਟੀ ਤੇ ਭੇਜ ਦਿੱਤੇ ਗਏ ਨਾਭਾ ਵਿਧਾਇਕ ਵੱਲੋਂ
ਹੂੰ ਜੀ,
ਉਸ ਤੋਂ ਬਾਅਦ ਵੀ ਪੰਕਜ ਪੱਪੂ ਦੀ ਦਖਲਅੰਦਾਜ਼ੀ ਜਾਰੀ ਰਹੀ। ਤੇ ਕਹਿੰਦੇ ਮੈਨੂੰ ਸ਼ਿਕਾਇਤਾਂ ਮਿਲਣ ਤੇ ਮੈਂ ਦੋ ਵਾਰੀ ਨਗਰ ਕੌਂਸਲ ਦੇ ਪ੍ਰਧਾਨ ਸੁਜਾਤਾ ਚਾਵਲਾ ਨੂੰ ਪੱਤਰ ਲਿਖਿਆ ਕਿ ਇਹਨਾਂ ਦੀ ਦਖਲਅੰਦਾਜ਼ੀ ਰੋਕੀ ਜਾਵੇ।
ਹੂੰ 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 ਹੂੰ, ਓਕੇ। ਇਹ ਕਹਿੰਦਾ ਭਾਵ ਕਿ ਈਓ ਸਾਹਿਬ ਦਾ ਬਿਆਨ ਆਇਆ ਹੈ ਇਸ ਸਾਰੇ ਮਾਹੌਲ ਦੌਰਾਨ। ਜੀ ਬਿਲਕੁਲ।
ਜੀ ਜੀ ਜੀ। ਕੁਛ ਕੁਛ ਇੱਕ ਘੰਟਾ ਕੀ ਹੋਇਆ ਲਗਭਗ ਉਹਨਾਂ ਦਾ ਪ੍ਰੈਸ ਬਿਆਨ ਆਇਆ ਹੈ।
ਹੂੰ ਹੂੰ ਹੂੰ।
ਲਿਖਤੀ ਬਿਆਨ ਆਇਆ ਇਹ।
ਬਲਕਿ ਆਪਾਂ ਇਹ ਪ੍ਰੋਗਰਾਮ ਸਾਢੇ ਕੁ ਸੱਤ ਹੀ ਕਰ ਰਹੇ ਹਾਂ ਲਗਭਗ, ਤੇ ਘੰਟਾ ਪਹਿਲਾਂ ਦੀ ਗੱਲ ਤੁਸੀਂ। ਜੀ
ਜੀ। ਤੇ ਉਸ ਤੋਂ ਬਾਅਦ ਵਿੱਚ ਤੁਸੀਂ ਦੇਖੋ ਉਹ ਇਹ ਕਹਿ ਰਹੇ ਨੇ, ਮੈਂ ਕਿੱਥੇ ਸੀ ਕਿ
ਕਿ ਉਹ ਜਿਹੜੀ ਈਓ ਸਾਹਿਬ ਦਾ ਬਿਆਨ ਆਉਂਦਾ ਹੈ
ਤਾਂ ਉਹ ਕਹਿੰਦੇ ਦਖਲਅੰਦਾਜ਼ੀ ਰੋਕਣ ਲਈ ਮੈਂ ਦੋ ਵਾਰੀ ਪੱਤਰ ਲਿਖਿਆ।
ਹਾਂ, ਪੱਤਰ ਲਿਖਿਆ ਜੀ,
ਪਰ ਇਹਨਾਂ ਦੀ ਦਖਲਅੰਦਾਜ਼ੀ ਰੁਕੀ ਨਹੀਂ।
ਹੂੰ, ਜਾਰੀ ਰਹੀ।
ਉਹ ਕਹਿੰਦੇ ਕਿ ਵੀ ਇੱਥੇ ਰਵਾਇਤ ਇਹ ਹੈ ਕਿ ਜੇ ਈਓ ਕੋਈ ਜ਼ਿਆਦਾ ਆਬਜੈਕਟ ਕਰਦਾ ਤਾਂ ਕੰਮਾਂ ਕਾਜਾਂ ਦੇ ਵਿੱਚ, ਪੋਲੀਟੀਕਲ ਕੰਮਾਂ ਦੇ ਵਿੱਚ ਵੀ ਦਖਲਅੰਦਾਜ਼ੀ ਕਰਦਾ ਜਾਂ ਜੇ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਈਓ ਦੇ ਖਿਲਾਫ ਮਤਾ ਪਾ ਦਿੱਤਾ ਜਾਂਦਾ ਹੈ।
ਹੂੰ ਹੂੰ, ਓਕੇ।
ਉਹਨਾਂ ਨੇ ਉਸ ਪ੍ਰੈਸ ਬਿਆਨ ਦੇ ਵਿੱਚ ਇੱਕ ਉਦਾਹਰਨ ਦਿੱਤੀ ਕਿ ਮੇਰੇ ਆਉਣ ਤੋਂ ਪਹਿਲਾਂ ਵਾਲਾ ਜਿਹੜੇ ਈਓ ਸੀ ਉਹਨਾਂ ਦੇ ਖਿਲਾਫ ਇਹਨਾਂ ਨੇ ਇੱਕ ਤੇਰਾਂ ਨੰਬਰ ਮਤਾ ਪਾਇਆ ਸੀ।
ਹੂੰ।
ਕਿਉਂਕਿ ਉਹ ਕਾਨੂੰਨ ਦੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਸੀ।
ਹੂੰ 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 ਜੀ ਜੀ।
ਤੇ ਉਹ ਕਹਿ ਇਹ ਸਾਰਾ ਇਹ ਸਾਰਾ ਬਿਆਨ ਇਹ ਮਾਹੌਲ ਨੂੰ ਵੀ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਕਾਨੂੰਨ ਨੂੰ ਛਿੱਕੇ ਟੰਗ ਕੇ ਕੰਮ ਕਰਨ ਦਾ ਉਹਨਾਂ ਨੇ ਖੁਲਾਸਾ ਕੀਤਾ ਹੈ।
ਤੇ ਨਾਲ ਗੰਢ ਧੁੱਪ ਵੀ ਸਵਾਲ ਖੜੇ ਕਰਦੀ ਹੈ ਵੀ ਕਿਸ ਤਰ੍ਹਾਂ ਦੀ ਹੈ, ਕਿੱਧਰ ਨੂੰ ਰਹੀ, ਕਿਵੇਂ ਗੰਢ ਧੁੱਪ, ਕਿਵੇਂ ਸਰਪ੍ਰਸਤੀ ਕਿਹਦੀ ਰਹੀ ਸਾਰੇ ਮਾਹੌਲ ਉੱਤੇ। ਭਾਵੇਂ ਕਿ ਈਓ ਸਾਹਿਬ ਈਓ ਸਾਹਿਬ ਖਹਿੜਾ ਛਡਾਉਣਾ ਚਾਹੁੰਦੇ ਆ ਇਸ ਬਿਆਨ ਦੇ ਵਿੱਚ, ਕਹਿਣ ਦਾ ਭਾਵ।
ਜੀ ਜੀ ਜੀ।
ਪਰ ਜ਼ਿੰਮੇਵਾਰੀ ਕਿਤੇ ਨਾ ਕਿਤੇ ਉਹਨਾਂ ਦੀ ਵੀ ਹੈ, ਪਰ ਪਿੱਛੇ ਜਿਹੜੀ ਹੈ ਸੱਤਾ ਧਿਰ ਵੀ ਖੜੀ ਹੈ, ਉਹਦੇ ਇਰਦ ਗਿਰਦ ਨੂੰ ਕਿਵੇਂ ਵੇਖੋਗੇ? ਜੀ।
ਕਿਸਾਨਾਂ ਦਾ ਤਾਂ ਸਾਫ਼-ਸਾਫ਼ ਇਹ ਕਹਿਣਾ ਹੈ, ਉਹ ਕਹਿੰਦੇ ਕਿ ਸਰਕਾਰ ਦੀ ਸਭ ਤੋਂ ਮੁੱਢਲੀ ਜ਼ਿੰਮੇਵਾਰੀ ਹੈ ਜਿਹੜੀ ਉਹ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨਾ ਹੈ। ਬਾਕੀ ਦਾ ਸਾਰੇ ਕੰਮ ਬਾਅਦ ਵਿੱਚ ਐਡ ਆਨ ਹੁੰਦੇ ਨੇ ਕਿ ਸਿੱਖਿਆ, ਸੜਕ, ਇਹ ਉਹ, ਬਾਕੀ ਵਿਕਾਸ, ਇਹ ਉਹ, ਸਭ ਤੋਂ ਮੁੱਢਲੀ ਜ਼ਿੰਮੇਵਾਰੀ ਜਾਨ ਮਾਲ ਦੀ ਰਾਖੀ ਕਰਨਾ ਹੈ।
ਹੂੰ ਹੂੰ ਹੂੰ।
ਤੇ ਉਹਨਾਂ ਨੇ ਸਾਫ਼ ਇਹ ਇਲਜ਼ਾਮ ਲਗਾਏ ਨੇ ਕਿ ਸਰਕਾਰ ਖੁਦ ਸਾਡਾ ਮਾਲ ਚੋਰੀ ਕਰ ਰਹੀ ਹੈ।
ਹੂੰ
ਉਹਨਾਂ ਨੇ ਪਹਿਲਾਂ ਸਾਡਾ ਮਾਲ ਚੋਰੀ ਕਰਵਾਇਆ ਤੇ ਉਸ ਤੋਂ ਬਾਅਦ ਵਿੱਚ ਉਸ ਦੇ ਲਈ ਉਸਦੇ ਸਬੂਤ ਮਿਟਾਉਣ ਦੇ ਲਈ ਸਰਕਾਰੀ ਅਫਸਰ ਵੀ ਇਨਵੋਲਵ ਨੇ ਉਸ ਚੀਜ਼ ਦੇ ਵਿੱਚ।
ਹੂੰ
ਉਹਨਾਂ ਦਾ ਇਸ਼ਾਰਾ ਈਓ ਵੱਲ ਹੈ ਕਿ ਵੀ ਸਰਕਾਰੀ ਅਧਿਕਾਰੀ ਇਨਵੋਲਵ ਨੇ ਇਸ ਕੰਮ ਦੇ ਵਿੱਚ। ਤਾਂ ਇਸ ਤੋਂ ਉਹਨਾਂ ਨੇ ਇਹੀ ਕਿਹਾ ਕਿ ਇਸ ਦੇ ਵਿੱਚੋਂ ਇਹ ਜ਼ਾਹਰ ਹੁਣ ਸਾਫ਼ ਸਾਬਤ ਹੋ ਰਿਹਾ ਹੈ ਕਿ ਪੂਰੀ ਤਰ੍ਹਾਂ ਸਰਕਾਰ ਇਸ ਮਾਮਲੇ 'ਚ ਸ਼ਾਮਲ ਹੈ,
ਹੂੰ ਕਿਸਾਨਾਂ ਦਾ ਕਹਿਣਾ ਹੈ। ਜੀ ਕਿਹੜੀ ਜਥੇਬੰਦੀ ਇਹ ਹੈਡ ਹੈਡ ਕਰ ਰਹੀ ਹੈ?
ਜੀ। ਭਾਰਤੀ ਕਿਸਾਨ ਯੂਨੀਅਨ ਆਜ਼ਾਦ
ਹੂੰ ਜੀ
ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ ਸੀ।
ਵਧੇਰੇ ਕਰਕੇ ਨਾਭਾ ਇਲਾਕੇ ਨਾਲ ਸੰਬੰਧਿਤ ਕਿਸਾਨ ਹੋਣਗੇ, ਬਾਕੀ ਲੀਡਰਸ਼ਿਪ ਨਾਲ ਜੁੜੇ ਇਲਾਕੇ ਪੰਜਾਬ ਦੇ ਵਿੱਚੋਂ। ਜੀ ਜੀ। ਫਿਰ ਇਹਦੀ ਚਰਚਾ ਕੀ ਹੈ ਹੁਣ ਆਪਾਂ ਮੰਨਦੇ ਹਾਂ ਕਿਸਾਨ ਹਲਕਿਆਂ ਦੇ ਵਿੱਚ, ਨਾਭੇ ਸ਼ਹਿਰ ਦੇ ਵਿੱਚ, ਨਾਭੇ ਦੇ ਇਰਦ ਗਿਰਦ ਨਾਭੇ ਦੀ ਬੜੀ ਚਰਚਾ ਹੈ, ਇਤਿਹਾਸਕ ਸ਼ਹਿਰ ਹੈ, ਨਾਭੇ ਨੇ ਕਈ ਮੱਲਾਂ ਮਾਰੀਆਂ ਨੇ, ਮੋਰਚਿਆਂ ਦੇ ਵਿੱਚ ਨਾਭੇ ਦਾ ਬੜਾ ਵੱਡਾ ਸ਼ਲਾਘਾਯੋਗ ਰੋਲ ਰਿਹਾ, ਪਰ ਇਹ ਕਹਾਣੀ ਪੁੱਠੀ ਆਪਾਂ ਹੁੰਦੀ ਵੇਖ ਰਹੇ ਹਾਂ। ਜੀ
ਜੀ ਬਿਲਕੁਲ, ਇਸ ਸਾਰੇ ਘਟਨਾਕ੍ਰਮ ਨੇ ਵਿਰੋਧੀ ਧਿਰਾਂ ਨੂੰ ਵੀ ਇੱਕ ਮੁੱਦਾ ਦੇ ਦਿੱਤਾ ਹੈ ਸਰਕਾਰ ਤੇ ਹਮਲਾ ਕਰਨ ਦਾ। ਤੇ ਫਿਲਹਾਲ ਹਾਲੇ ਤੱਕ ਨਾਭਾ ਵਿਧਾਇਕ ਦਾ ਕਿਸੇ ਵੀ ਤਰੀਕੇ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ।
ਹੂੰ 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 ਜੀ ਜੀ।
ਇਸ ਤੋਂ ਪਹਿਲਾਂ ਵੀ ਉਹ ਇਹੀ ਕਹਿੰਦੇ ਰਹੇ ਨੇ ਕਿ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ।
ਇਹ ਖੁਦਾਈ ਤੋਂ ਬਾਅਦ ਜਦੋਂ ਇਹ ਸਮਾਨ ਵਿੱਢ ਮਿਲਿਆ, ਕਿਸਾਨਾਂ ਦਾ ਰਹਿਣ ਬਸੇਰਾ ਮਿਲ ਗਿਆ ਟਰਾਲੀ ਰੂਪ ਦੇ ਵਿੱਚ, ਟਰਾਲੀ ਨਹੀਂ ਮਿਲੀ, ਰਹਿਣ ਵਸੇ ਵਸੇ ਉੱਪਰਲਾ ਜਿਹੜਾ ਉਹਦੀ ਗੱਲ ਕਰਦੇ ਹਾਂ ਆਪਾਂ ਇਕੱਲੇ ਦੀ, ਤੇ ਬਾਕੀ ਕੋਈ ਹੋਰ ਟਾਇਰ ਹੁੱਕ ਇਸ ਖੁਦਾਈ ਦੇ ਵਿੱਚ ਸਾਹਮਣੇ ਆਇਆ ਹੋਵੇ?
ਜੀ ਜੀ। ਨਹੀਂ, ਇਸ ਤਰੀਕੇ
ਤੁਸੀਂ ਔਨ ਸਪੌਟ ਰਹੇ ਕਾਫੀ ਲੰਮਾ ਸਮਾਂ ਉੱਤੇ। ਜੀ ਜੀ।
ਲਗਭਗ ਚਾਰ ਚਾਰ ਘੰਟੇ ਦੇ ਕਰੀਬ ਇਹ ਖੁਦਾਈ ਚੱਲੀ ਹੈ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਥਾਨਕ ਜਿਹੜੀ ਉਹਨਾਂ ਵੱਲੋਂ ਕੋਈ ਬਿਆਨ ਇਹ ਸਾਰੇ ਪ੍ਰਤੀਕਰਮ ਰਿਐਕਸ਼ਨ?
ਉਹ ਕਹਿੰਦੇ ਕਿ ਵੀ ਅਸੀਂ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਤਫਤੀਸ਼ ਕਰਾਂਗੇ, ਈਓ ਤੋਂ ਲੈ ਕੇ ਹੋਰਾਂ ਦੇ ਨਾਲ ਸਭ ਦੇ ਬਿਆਨ ਲਏ ਜਾਣਗੇ ਤੇ ਇਹ ਪਤਾ ਕੀਤਾ ਜਾਵੇਗਾ ਕਿ ਇਹ ਸਮਾਨ ਇੱਥੇ ਕਿਵੇਂ ਆਇਆ।
ਹੂੰ ਕਹਿੰਦਾ ਭਾਵ ਕਿ ਸਰਕਾਰ ਘਿਰ ਗਈ ਹੈ ਸਾਰੇ ਮਾਹੌਲ ਦੇ ਵਿੱਚ ਵੱਡੇ ਪੱਧਰ।
ਜੀ ਬਿਲਕੁਲ ਬਿਲਕੁਲ। ਇਹ ਹੁਣ ਗੇਂਦ ਸਰਕਾਰ ਦੇ ਪਾਲੇ ਦੇ ਵਿੱਚ ਹੈ ਕਿ ਉਹ ਕਿੰਨੀ ਜਲਦੀ ਇਸ ਮਾਮਲੇ ਨੂੰ ਸਪਸ਼ਟ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਸਾਹਮਣੇ ਰੱਖਦੀ ਹੈ।
ਹੂੰ ਹੂੰ।
ਜੇ ਇਹ ਮਾਮਲਾ ਲਮਕਦਾ ਰਹੇਗਾ ਤਾਂ ਇਹ ਸਰਕਾਰ ਦੇ ਉੱਤੇ ਇੱਕ ਕਾਲੇ ਧੱਬੇ ਦੀ ਤਰ੍ਹਾਂ ਜੜਿਆ ਰਹੇਗਾ।
ਤੇ ਕਿਸਾਨਾਂ ਵੱਲੋਂ ਕੋਈ ਅਗਲਾ ਕੱਲ ਭਲਕੇ ਦਾ ਕੋਈ ਪ੍ਰੋਗਰਾਮ ਕੋਈ ਇਸ ਸਾਰੇ ਮਾਹੌਲ ਨੂੰ ਲੈ ਕੇ?
ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੀ ਪਰਸੋਂ ਨੂੰ ਇੱਕ ਸੂਬਾ ਕਮੇਟੀ ਦੀ ਮੀਟਿੰਗ ਹੋਏਗੀ ਤੇ ਇਸ ਤੋਂ ਅੱਗੇ ਦਾ ਪ੍ਰੋਗਰਾਮ ਉਸ ਤੋਂ ਬਾਅਦ ਦੇਣਗੇ।
ਹੂੰ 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 ਜੀ ਜੀ ਬਿਲਕੁਲ। ਖੈਰ ਸ਼ੁਕਰੀਆ ਮੋਹਿਤ ਸਿੰਗਲਾ ਜੀ, ਤੁਸੀਂ ਸਾਰੀ ਜਾਣਕਾਰੀ ਨੂੰ, ਕਿਉਂਕਿ ਤੁਸੀਂ ਔਨ ਸਪੌਟ ਰਹੇ। ਖੈਰ ਦਰਸ਼ਕਾਂ ਸਨੀ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਜਿਹੜੀ ਸਾਰੀ ਔਨ ਸਪੌਟ ਜਿਹੜੀ ਜਾਣਕਾਰੀ ਦਿਨ ਭਰ ਦੀ ਖੁਦਾਈ ਰਹੀ, ਕਿਵੇਂ ਕਿਸਾਨਾਂ ਦਾ ਰਹਿਣ ਸੇਵਾ ਜਿਹੜਾ ਬਸੇਰਾ ਟਾਈਪ ਜਿਹੜਾ ਉੱਪਰ ਜਾਲ ਜਾਂ ਵਿੱਢ ਕਹਿ ਸਕਦੇ ਆ ਉਹ ਲੱਭਿਆ, ਤੇ ਜਿਹੜੀ ਜਾਣਕਾਰੀ ਦਿੱਤੀ ਉਹ ਸਾਡੇ ਨਾਲ ਜੁੜੇ ਸਨ ਮੋਹਿਤ ਸਿੰਗਲਾ ਜੀ। ਸੋ ਸਿੰਗਲਾ ਜੀ, ਤੁਹਾਡਾ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਸ ਘਟਨਾਕ੍ਰਮ ਉੱਤੇ ਵੱਖ-ਵੱਖ ਪੱਖਾਂ ਤੇ ਪਹਿਲੂਆਂ ਲਈ ਸਾਡੇ ਨਾਲ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਵੱਲੋਂ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਬੜੀ ਖੁਦਾਈ ਹੁੰਦੀ ਰਹੀ ਹੈ ਜਿਹੜੀ ਹੈ ਸ਼ੰਭੂ ਮੋਰਚੇ, ਕਿਸਾਨਾਂ ਦਾ ਮੋਰਚਾ ਚੱਲਿਆ ਪੰਜਾਬ ਦੇ ਵਿੱਚ, ਤਾਂ ਸਮਾਨ ਚੋਰੀ ਦੀ ਖੁਦਾਈ ਨਾਭੇ ਦੇ ਵਿੱਚ, ਨਾਭਾ ਇਤਿਹਾਸਕ ਸ਼ਹਿਰ ਹੈ, ਵੱਡੇ ਪੱਧਰ ਤੇ ਚਰਚਾ ਹੈ। ਸਵਾਲ ਜਿਵੇਂ ਆਪਾਂ ਪਹਿਲਾਂ ਕੀਤਾ ਹੀ ਹੈ ਕਿ ਦਿੱਲੀ ਮੋਰਚਾ ਚੱਲਿਆ, ਕਿਸਾਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਤੇ ਪੰਜਾਬ ਦੇ ਵਿੱਚ ਜੇ ਮੋਰਚਾ ਚੱਲਿਆ ਤੇ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਆਪਣੇ ਆਪ ਦੇ ਵਿੱਚ ਵੱਖਰੀ ਤਰ੍ਹਾਂ ਦਾ ਮਾਮਲਾ ਹੈ। ਕਿਵੇਂ ਦੇਖਦੇ ਹੋ ਇਹਦੇ ਵੱਖ-ਵੱਖ ਪੱਖ ਪਹਿਲੂ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਦੇਖੋ, ਪਿਛਲੇ ਸਮੇਂ ਦੇ ਦੌਰਾਨ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸਵਾ ਸਾਲ ਦੇ ਕਰੀਬ ਜਿਹੜਾ ਦਿੱਲੀ ਮੋਰਚਾ ਚੱਲਦਾ ਰਿਹਾ, ਉਹਦੇ ਵਿੱਚੋਂ ਕੋਈ ਵੀ ਇਸ ਤਰ੍ਹਾਂ ਦੀ ਸਮਾਨ ਦੀ ਕਿਸੇ ਵੀ ਕਿਸਾਨ ਦੀ ਚੋਰੀ ਹੋਣ ਜਾਂ ਹੋਰ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ। ਬੇਸ਼ੱਕ ਮੋਰਚਾ ਬੜੇ ਮੋੜ ਕੱਟਦਾ ਰਿਹਾ। ਛੱਬੀ ਜਨਵਰੀ ਨੂੰ ਜਦੋਂ ਇਸ ਤਰ੍ਹਾਂ ਦੀ ਸਥਿਤੀ ਵੀ ਬਣ ਗਈ ਸੀ ਕਿ ਮੋਰਚਾ ਸਰਕਾਰੀ ਪੱਧਰ ਦੇ ਉੱਪਰ ਉਖਾੜ ਦਿੱਤਾ ਜਾਊਗਾ, ਪਰੰਤੂ ਰਕੇਸ਼ ਟਿਕੈਤ ਨੇ ਬੜੀ ਦਲੇਰੀ ਦੇ ਨਾਲ ਮੋਰਚੇ ਨੂੰ ਵੱਖਰਾ ਮੋੜ ਦਿੱਤਾ ਸੀ ਤੇ ਮੋਰਚਾ ਜੇਤੂ ਹੋ ਕੇ ਨਿਕਲਿਆ ਸੀ। ਪਰੰਤੂ ਇੱਕ ਜਿਹੜੀ ਕਿ ਸ਼ੰਭੂ ਬਾਰਡਰ ਦੇ ਉੱਪਰ ਜਦੋਂ ਕਿ ਪੰਜਾਬ ਦੇ ਵਿੱਚ ਮੋਰਚਾ ਲੱਗਿਆ ਹੋਇਆ ਸੀ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਆਪਣੇ ਨਾਲ ਗੱਲਬਾਤ ਦੇ ਬਹਾਨੇ ਕਿਸਾਨਾਂ ਨੂੰ ਬੁਲਾਇਆ ਤੇ ਉਸ ਤੋਂ ਬਾਅਦ ਮੋਰਚੇ ਨੂੰ ਖਦੇੜ ਦਿੱਤਾ ਤੇ ਟਰਾਲੀਆਂ ਸਮਾਨ ਜਿਹੜੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਬਰਨ ਅਤੇ ਉਹਨਾਂ ਦੀਆਂ ਟਰਾਲੀਆਂ ਵਗੈਰਾ ਸਾਰੀਆਂ ਉੱਥੋਂ ਪਾਸੇ ਆਸੇ ਕਰ ਦਿੱਤੀਆਂ ਗਈਆਂ, ਜਿਸ ਸੰਬੰਧੀ ਕਿਸਾਨਾਂ ਨੇ ਬੜਾ ਰੌਲਾ ਪਾਇਆ ਕਿ ਸਾਡੀਆਂ ਟਰਾਲੀਆਂ, ਸਾਡਾ ਸਮਾਨ ਚੋਰੀ ਹੋਇਆ ਹੈਗਾ, ਤੇ ਹੋਇਆ ਵੀ ਉਹ ਪ੍ਰਸ਼ਾਸਨ ਜਾਂ ਪੁਲਿਸ ਦੀ ਨਿਗਰਾਨੀ ਦੇ ਹੇਠ ਹੋਇਆ ਕਿ ਇਹ ਇਹ ਇਹਦੇ ਮੁਤਾਬਕ ਕਈ ਕਈ ਕੁਝ ਪਹਿਲੂ ਸਾਹਮਣੇ ਆ ਰਹੇ ਸਨ। ਪਰੰਤੂ ਜਦੋਂ ਕਿ ਪਿੱਛੇ ਜਿਹੇ ਨਾਭੇ ਵਿਖੇ ਜਿਹੜਾ ਕਿ ਸਮਾਨ ਟਰਾਲੀਆਂ ਦਾ ਫੜਿਆ ਗਿਆ, ਉਹ ਵੀ ਇੱਕ ਮਿਊਨਿਸਪਲ ਕੌਂਸਲਰ
ਹੂੰ
ਦੇ ਸਥਾਨ ਦੇ ਵਿੱਚੋਂ ਫੜਿਆ ਗਿਆ, ਮਿਊਨਿਸਪਲ ਕੌਂਸਲਰ ਦੇ ਪਤੀ ਦੇ ਸਥਾਨ ਦੇ ਵਿੱਚੋਂ, ਜਿਹੜਾ ਕਿ ਜਿਹੜੀ ਕਿ ਬਹੁਤ ਆਮ ਆਦਮੀ ਪਾਰਟੀ ਦੀ ਰੂਲਿੰਗ ਪਾਰਟੀ ਦੀ ਕੌਂਸਲਰ ਹੈ, ਉਹ ਉਹਦੇ ਘਰੋਂ ਫੜਿਆ ਜਾਣਾ ਇਹ ਬੜਾ ਇੱਕ ਨਮੋਸ਼ੀਜਨਕ
ਹੂੰ
ਵਰਤਾਰਾ ਹੈ। ਤੇ ਕਿਸਾਨਾਂ ਨੇ ਉਦੋਂ ਵੀ ਬਹੁਤ ਜ਼ੋਰ ਲਾਇਆ ਸੀ ਕਿ ਸਾਡੀਆਂ ਸਾਰੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ ਨੇ ਇਹਨਾਂ ਨੇ। ਪਰੰਤੂ ਆਪਾਂ ਮੰਨ ਸਕਦੇ ਹਾਂ ਵੀ ਜੇਕਰ ਟਰਾਲੀਆਂ ਚੋਰੀ ਹੋਈ ਆ, ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੇ ਐਲੀਮੈਂਟ ਹੁੰਦੇ ਨੇ, ਹੋਰ ਤਰ੍ਹਾਂ ਦੇ ਐਲੀਮੈਂਟ ਹੁੰਦੇ ਨੇ, ਲੁੱਟਣ ਖਸੁੱਟਣ ਵਾਲੇ, ਚੋਰੀ ਚਕਾਰੀ ਕਰਨ ਵਾਲੇ, ਉਸ ਤਰ੍ਹਾਂ ਦੇ ਐਲੀਮੈਂਟ ਉਹਨਾਂ ਨੂੰ ਤਾਂ ਮੰਨਿਆ ਜਾ ਸਕਦਾ ਵੀ ਉਹਨਾਂ ਦਾ ਕਿਰਦਾਰ ਕਿਸ ਤਰ੍ਹਾਂ ਸੀ। ਪਰੰਤੂ ਇੱਕ ਜ਼ਿੰਮੇਵਾਰ, ਇੱਕ ਰੂਲਿੰਗ ਪਾਰਟੀ ਦੇ ਸਰਕਰਦਾ ਲੀਡਰ, ਉਹਨਾਂ ਵੱਲੋਂ ਇਸ ਤਰ੍ਹਾਂ ਦਾ ਹੀ ਕੀਤਾ ਜਾਣਾ ਵਰਤਾਰਾ ਆਪਣੇ ਆਪ ਦੇ ਵਿੱਚ ਬੜਾ ਨਮੋਸ਼ੀਜਨਕ ਹੈ। ਕਿਉਂਕਿ ਜੇ ਦੇਖਿਆ ਜਾਵੇ ਤਾਂ ਪਿੱਛੇ ਜਾਈਏ ਦੋ ਹਜ਼ਾਰ ਬਾਈ ਦੀ ਜਿਹੜੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜੀ ਵੱਡੀ ਜਿੱਤ ਹਾਸਲ ਹੋਈ ਹੈ, ਉਹਦਾ ਗਰਾਊਂਡ ਜੋ ਸਭ ਕੁਝ ਤਿਆਰ ਹੋਇਆ ਸੀ ਕਿਸਾਨ ਮੋਰਚੇ ਦੇ ਵੱਲੋਂ ਹੀ ਤਿਆਰ ਹੋਇਆ ਸੀ। ਤੇ ਉਦੋਂ ਇਹ ਹੋਇਆ ਸੀ ਕਿਸਾਨ ਮੋਰਚੇ ਦੇ ਵਿੱਚ ਜਿਹੜੀਆਂ ਸਾਰੀਆਂ ਰਾਜਸੀ ਪੋਲੀਟੀਕਲ ਪਾਰਟੀਆਂ ਸੀ ਉਹਨਾਂ ਨੂੰ ਕਿਸਾਨਾਂ ਨੂੰ ਬਿਲਕੁਲ ਸਾਈਡ ਤੇ ਲਾ ਕੇ ਰੱਖਿਆ ਸੀ। ਤੇ ਉਦੋਂ ਇਹ ਲੱਗਦਾ ਸੀ ਵੀ ਕਿ ਨਵਾਂ ਬਦਲਾਅ ਆ ਗਿਆ। ਉਹ ਨਵੇਂ ਬਦਲਾਅ ਨੂੰ ਕੈਸ਼ ਆਮ ਆਦਮੀ ਪਾਰਟੀ ਆ ਗਈ ਤੇ ਸਰਕਾਰ ਬਣ ਗਈ ਤੇ ਦੂਸਰੀਆਂ ਪਾਰਟੀਆਂ ਬਿਲਕੁਲ ਹਾਸ਼ੀਏ ਤੇ ਧੱਕੀਆਂ ਗਈਆਂ, ਜੋ ਰਵਾਇਤੀ ਪਾਰਟੀਆਂ। ਤੇ ਇਸ ਤਰ੍ਹਾਂ ਦੇ ਬਦਲਾਅ ਦੇ ਵਿੱਚੋਂ ਫਿਰ ਲੋਕਾਂ ਦੇ ਵੱਲੋਂ ਜਿਹੜਾ ਕਿ ਇੰਨੀ ਜ਼ੋਰ ਖਰੋਸ਼ ਦੇ ਨਾਲ ਇਹਨਾਂ ਨੂੰ ਚੁਣਿਆ, ਇਹਨਾਂ ਨੂੰ ਦਿੱਤਾ, ਤੇ ਪਰੰਤੂ ਕਿਸਾਨਾਂ ਦੀ ਸਮਾਨ ਨੂੰ ਲੁੱਟਣਾ ਤੇ ਇਸ ਤਰ੍ਹਾਂ ਦੀ ਬੇਦਰਦੀ ਨਾਲ ਮੋਰਚੇ ਨੂੰ ਖਦੇੜਨਾ, ਫਿਰ ਉਹਨਾਂ ਦਾ ਸਮਾਨ ਲੁੱਟਣਾ, ਇਹ ਬਹੁਤ ਨਮੋਸ਼ੀਜਨਕ ਹੈ। ਫਿਰ ਉਹ ਵੀ ਉਸ ਜਗ੍ਹਾ ਦੇ ਉੱਪਰ, ਨਾਭੇ ਦੇ ਉੱਪਰ, ਜੇ ਆਪਾਂ ਨਾਭੇ ਦਾ ਇਤਿਹਾਸ ਦੇਖੀਏ ਤਾਂ ਪਿਛਲਾ ਸੌ ਸਾਲ ਪਹਿਲਾਂ, ਸੌ ਸਾਲ ਪਹਿਲਾਂ ਜਿਹੜਾ ਕਿ ਨਾਭੇ ਦੇ ਮਾਮਲੇ ਦੇ ਵਿੱਚ ਜੈਤੋ ਮੋਰਚਾ ਵੀ ਲੱਗਿਆ ਸੀ, ਜਿਹੜਾ ਕਿ ਸਭ ਤੋਂ ਵੱਡਾ ਮਸ਼ਹੂਰ ਮੋਰਚਾ ਸੀ, ਜਿਹਦੇ ਵਿੱਚ ਬਹੁਤ ਲੋਕਾਂ ਦੀਆਂ ਜ਼ਮੀਨਾਂ ਜ਼ਬਤੀਆਂ ਹੋਈਆਂ ਸੀ, ਬੜੀ ਮਾਰ ਕੁੱਟ ਹੋਈ ਸੀ, ਬੜਾ ਵੱਡਾ ਭਖਵਾਂ ਮੋਰਚਾ ਸੀ। ਉਸ ਸੰਬੰਧ ਦੇ ਵਿੱਚ ਨਾਭਾ ਰਿਆਸਤ ਦੇ ਮਹਾਰਾਜਾ ਰਿਪੁਦਮਨ ਸਿੰਘ ਜੀ ਨੇ ਆਪਣੀ ਰਾਜਗੱਦੀ ਛੱਡਣੀ ਪਈ ਸੀ, ਜਿਨ੍ਹਾਂ ਨੂੰ ਅੰਗਰੇਜ਼ ਸਰਕਾਰ ਨੇ ਕੁਟਾਈ ਨਾਲ ਕੈਦ ਵੀ ਕੀਤਾ ਸੀ ਬਾਅਦ ਦੇ ਵਿੱਚ। ਪਰੰਤੂ ਮਹਾਰਾਜਾ ਰਿਪੁਦਮਨ ਸਿੰਘ ਦਾ ਕੁਰਬਾਨੀ ਤੇ ਇਸ ਤਰ੍ਹਾਂ ਦੀ ਨਾਭੇ ਦੇ ਵਿੱਚ ਇਸ ਤਰ੍ਹਾਂ ਦੀ ਨਮੋਸ਼ੀਜਨਕ ਜਿਹੜੀ ਸਥਿਤੀ ਉਤਪੰਨ ਹੋਣੀ ਬੜੀ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਵੱਡੀ ਠੇਸ ਪਹੁੰਚਾ ਰਹੀ ਹੈ ਇਸ ਤਰ੍ਹਾਂ ਦੇ ਵਰਤਾਰੇ ਦੇ ਵਿੱਚ, ਕਿਉਂਕਿ ਨਾਭਾ ਤਾਂ ਇੱਕ ਸੁਤੰਤਰਤਾ ਸੰਗਰਾਮੀਆਂ, ਇੱਕ ਦੇਸ਼ ਪ੍ਰੇਮੀਆਂ ਦੇ ਤੌਰ ਤੇ ਜਾਣਿਆ ਜਾਂਦਾ, ਜਿੱਥੋਂ ਕਿ ਬੜੀਆਂ ਵੱਡੀਆਂ ਵੱਡੀਆਂ ਆਵਾਜ਼ਾਂ ਉੱਠਦੀਆਂ ਰਹੀਆਂ ਨੇ। ਨਾਭਾ ਰਿਆਸਤ ਦਾ ਇਤਿਹਾਸ ਹੈ ਬਹੁਤ ਵੱਡਾ, ਤੇ ਜਿਨ੍ਹਾਂ ਨੇ ਮਹਾਰਾਜਾ ਰਿਪੁਦਮਨ ਸਿੰਘ ਨੇ ਅਕਾਲੀ ਮੂਵਮੈਂਟ ਨੂੰ ਉਠਾਉਣ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਸੀ।
ਹੂੰ ਜੀ ਜੀ ਬਿਲਕੁਲ ਹੂੰ
ਉਹਨਾਂ ਦੇ ਸਭ ਤੋਂ ਪਹਿਲੇ ਜਿਹੜਾ ਕਿ ਅਕਾਲੀ ਮੋਰਚਾ ਸੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਵੇਂ ਬਣੀ ਹੈ, ਉਸ ਵੇਲੇ ਉਹਨਾਂ ਦੇ ਬੜੀ ਵੱਡੀ ਸਹਿਯੋਗ ਸੀ ਉਸ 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 ਦੌਰ ਦੇ ਵਿੱਚ।
ਹੂੰ ਹੂੰ ਡਾਕਟਰ ਸਾਹਿਬ ਡਾਕਟਰ ਸਾਹਿਬ ਤੁਹਾਡੇ ਕਹਿਣ ਦਾ ਭਾਵ ਕਿ ਮੋਰਚਿਆਂ ਨਾਲ ਜੁੜਿਆ ਹੈ ਨਾਭੇ ਦਾ ਸਥਾਨ, ਨਾਭੇ ਦਾ ਏਰੀਆ, ਨਾਭੇ ਦਾ ਇਲਾਕਾ। ਵੱਖ-ਵੱਖ ਜਿਹੜੇ ਮੋਰਚੇ ਚੱਲੇ, ਸਿੱਖ ਪੰਥ ਨਾਲ ਜੁੜੇ, ਲੋਕ ਭਲਾਈ ਨਾਲ ਜੁੜੇ, ਪਰੰਤੂ ਜਿਹੜੀ ਹੁਣ ਟਰਾਲੀਆਂ ਦਾ ਸਮਾਨ ਚੋਰੀ ਦਾ ਮਾਮਲਾ, ਇਹ ਮੋਰਚਿਆਂ ਦੇ ਉਲਟ ਹੈ। ਜਿੱਥੇ ਮੋਰਚਿਆਂ ਦੇ ਵਿੱਚ ਸਹਿਯੋਗੀ ਹੁੰਦਾ ਰਿਹਾ ਨਾਭਾ ਇਲਾਕਾ, ਉੱਥੇ ਹੁਣ ਮੋਰਚਿਆਂ ਦੇ ਐਂਟੀ ਜਿਹੜੀ ਹੈ ਬਿਰਤੀ ਸਾਹਮਣੇ ਆਈ ਹੈ। ਇਹਨੂੰ ਕਿਵੇਂ ਦੇਖਦੇ ਹੋ?
ਹਾਂ ਭਿੰਡਰ ਸਾਹਿਬ, ਇਹੋ ਹੀ ਆ ਵੀ ਕਿਸੇ ਤਾਂ ਵੇਲੇ ਦੇਖੋ ਮੋਰਚਿਆਂ ਦੇ ਸਹਿਯੋਗੀ ਹੋ ਕੇ ਮਹਾਰਾਜਾ ਰਿਪੁਦਮਨ ਸਿੰਘ ਨੇ ਆਪਣੀ ਰਿਆਸਤ ਜਿਹੜਾ ਇੱਕ ਅਗਲਾ ਦਾ ਕੋਈ ਮਤਲਬ ਬਹੁਤ ਛੋਟੀ ਜਗ੍ਹਾ ਨਹੀਂ ਛੱਡਦਾ, ਤੇ ਉਹਨਾਂ ਨੇ ਆਪਣੀ ਇੱਕ ਰਾਜ ਭਾਗ ਤਿਆਗਣਾ ਪੈ ਗਿਆ ਸੀ, ਛੱਡਣਾ ਪਿਆ ਸੀ ਆਪਣੇ ਕੈਦ ਕੱਟੀ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਪਰੰਤੂ ਹੁਣ ਇਹ ਇਹੋ ਹੀ ਹੈ ਕਿ ਮੋਰਚਾ ਲੱਗਿਆ ਤੇ ਮੋਰਚੇ ਨੂੰ ਲੁੱਟ ਪਾਉਣ ਵਾਲੇ ਇਸ ਤਰ੍ਹਾਂ ਦੇ ਕਿਰਦਾਰ ਪੈਦਾ ਹੋ ਗਏ ਨੇ। ਫਿਰ ਇਹ ਵੀ ਹੈ ਜਿਹੜੇ ਰਾਜ ਸੱਤਾ ਦੇ ਉੱਪਰ ਕਾਬਜ਼ ਨੇ ਉਹਨਾਂ ਵੱਲੋਂ, ਕਿਸੇ ਵੇਲੇ ਉਹ ਜੋ ਰਾਜ ਸੱਤਾ ਦੇ ਉੱਪਰ ਕਾਬਜ਼ ਸੀ ਉਹਨਾਂ ਨੇ ਅੰਗਰੇਜ਼ਾਂ ਦੇ ਖਿਲਾਫ ਚੱਲੇ ਮੋਰਚੇ ਦੇ ਵਿੱਚ ਆਪਣੇ ਰਾਜ ਭਾਗ ਨੂੰ ਤਿਆਗਿਆ ਤੇ ਉਹਨਾਂ ਦੀ ਅੱਜ ਵੀ ਯਾਦ ਹੈ ਉਹਨਾਂ ਦੀ ਜਿਹੜੇ ਨਾਭਾ ਮੋਰਚੇ ਦੇ ਵਿੱਚ ਜਿਹੜਾ ਮੋਰਚਾ ਸੀ, ਨਾਭਾ ਡੇ ਮਨਾਇਆ ਜਾਂਦਾ।
ਹੂੰ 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 ਬਿਲਕੁਲ ਬਿਲਕੁਲ ਹੂੰ
ਇਹਦੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਦਾ ਇਤਿਹਾਸ ਹੈ ਜਿਹੜਾ ਪਿਛਲੇ ਸਾਹਮਣੇ ਆਉਂਦਾ। ਪਰੰਤੂ ਅਜਿਹੀ ਜਿਹੜੀ ਕੀਤਾ ਗਿਆ ਕਿ ਕਿਸਾਨਾਂ ਦੇ ਸਮਾਨ ਨੂੰ ਹੀ ਚੋਰੀ ਕਰਕੇ ਇਸ ਤਰ੍ਹਾਂ ਦਾ ਖੁਰਦ-ਬੁਰਦ ਕਰਨਾ ਇਹ ਬਹੁਤ ਮੁਸ਼ਕਿਲ ਹੈ।
ਹੂੰ ਡਾਕਟਰ ਸਾਹਿਬ, ਨਾਭੇ ਦੀ ਗੱਲ ਚੱਲ ਰਹੀ ਹੈ। ਨਾਭੇ ਨੇ ਬਹੁਤ ਵੱਡੇ ਵੱਡੇ ਸਾਹਿਤਕਾਰ ਦਿੱਤੇ ਹੈ, ਕਹਿਣ ਦਾ ਭਾਵ ਕਿ ਜਿਨ੍ਹਾਂ ਦਾ ਵੱਡਾ ਜ਼ਿਕਰ ਹੈ, ਬੜਾ ਸਥਾਨ ਹੈ, ਪ੍ਰਮਾਣਿਤ ਚੀਜ਼ਾਂ ਜਿਹੜੀਆਂ ਨਾਭੇ ਵੱਲੋਂ ਆਈਆਂ। ਤੇ ਹੁਣ ਨਾਭੇ ਦਾ ਜਿਹੜਾ ਇਤਿਹਾਸ ਉਹ ਵੱਖਰੀ ਤਰ੍ਹਾਂ ਦਾ ਖੁਰਦ-ਬੁਰਦ ਹੋ ਕੇ ਆਪਾਂ ਨੂੰ ਸਾਹਮਣੇ ਵਿਖਾਈ ਦੇ ਰਿਹਾ। ਖੁਰਦ-ਬੁਰਦ ਹੋਈਆਂ ਟਰਾਲੀਆਂ ਦੀ ਖੁਦਾਈ ਚੱਲਣੀ ਨਾਭੇ ਦੇ ਵਿੱਚ ਤੇ ਬੜੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਚਰਚਾ ਹੈ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਭਾਈ ਕਾਹਨ ਸਿੰਘ ਨਾਭਾ ਨੂੰ ਲੂਟ ਕੀਤਾ ਜਾਂਦਾ, ਉਹਨਾਂ ਦਾ ਜਿਹੜਾ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਹੈ ਉਹ ਉਹ ਅਦੁੱਤੀ ਗ੍ਰੰਥ ਹੈ ਜਿਸ ਦੇ ਇਸ ਦੇ ਮਾਧਿਅਮ ਦੇ ਰਾਹੀਂ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਦੇਖ ਲਓ ਜਿਹੜੇ ਸ਼ੋਧ ਪ੍ਰਬੰਧ ਨੇ, ਚਾਹੇ ਪੋਲੀਟੀਕਲ ਸਾਇੰਸ ਦੇ ਨੇ, ਹਿਸਟਰੀ ਦੇ ਨੇ, ਪੰਜਾਬੀ ਦੇ ਨੇ, ਹਿੰਦੀ ਦੇ ਨੇ ਜਾਂ ਹੋਰ ਭਾਸ਼ਾਵਾਂ ਦੇ ਨੇ, ਉਹਨਾਂ ਦੇ ਵਿੱਚ ਇਹਦਾ ਰੈਫਰੈਂਸ ਜ਼ਰੂਰ ਹੋਵੇਗਾ।
ਹੂੰ ਹੂੰ
ਤੇ ਇਹ ਇਹ ਨਾਭੇ ਏਰੀਏ ਦੀ ਬਦਨਾਮੀ ਦਾ ਕਾਰਨ ਇੱਕ ਟਰਾਲੀਆਂ ਜਿਹੜੀਆਂ, ਫਿਰ ਉਹ ਵੀ ਕਿਸਾਨਾਂ ਦੀਆਂ, ਜਿਹੜੇ ਖੇਤਾਂ ਦੇ ਪੁੱਤਰ ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਮਸਾਂ ਆਪਣੇ ਸੰਦ ਬਣਾਏ ਹੁੰਦੇ ਨੇ, ਆਪਣੇ ਸੰਘਰਸ਼ ਕਰ ਰਹੇ ਸੀ, ਉਹਨਾਂ ਨੂੰ ਮੋਰਚਾ ਤਾਂ ਖਦੇੜੇ ਹੀ ਖਦੇੜਿਆ, ਉਹਨਾਂ ਦੇ ਸੰਦ ਵੀ ਇਸ ਤਰ੍ਹਾਂ ਦੀ ਮਤਲਬ ਟਰਾਲੀਆਂ ਜਿਹੜੀਆਂ ਹੈਗੀਆਂ ਉਹ ਉਹਨਾਂ ਨੂੰ ਖੁਰਦ-ਬੁਰਦ ਕੀਤਾ।
ਹੂੰ ਹੂੰ
ਤੇ ਕਿਸਾਨ ਕਿਵੇਂ ਉੱਠਣਗੇ? ਕਿਸਾਨ ਤਾਂ ਪਹਿਲਾਂ ਹੀ ਆਰਥਿਕ ਮੰਦਹਾਲੀ ਦਾ ਸ਼ਿਕਾਰ ਬਣ ਚੁੱਕੇ ਨੇ। ਖੇਤੀ ਬਹੁਤ ਘਾਟੇ ਦਾ ਸੌਦਾ, ਆਪਣੇ ਖੇਤੀ ਨੂੰ ਬਚਾਉਣ ਦੇ ਲਈ, ਆਪਣੀਆਂ ਜ਼ਮੀਨਾਂ ਬਚਾਉਣ ਦੇ ਲਈ ਤਾਂ ਕਿਸਾਨ ਮੋਰਚੇ ਦੇ ਰਾਹ ਪਏ ਸਨ। ਤੇ ਕੇਂਦਰ ਸਰਕਾਰ ਦਾ ਆਪਾਂ ਬੇਸ਼ੱਕ ਕਹੀ ਜਾਂਦੇ ਹਾਂ, ਉੱਥੇ ਜਾਂ ਦੂਸਰੇ ਸੂਬਿਆਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਇਆ ਸੀਗਾ, ਆਪਣੇ ਕਿਸਾਨ ਪੂਰੀ ਤਰ੍ਹਾਂ ਜਿੱਤ ਕੇ ਜਿੱਤ ਦੇ ਡੰਕੇ ਵਜਾਉਂਦੇ ਹੋਏ ਖੁਸ਼ੀ ਖੁਸ਼ੀ ਵਾਪਸ।
ਹੂੰ ਹੂੰ ਜਿਵੇਂ ਸਮਾਨ ਲੈ ਕੇ ਗਏ ਸੀਗਾ, ਉਹ ਸਮੇਂ ਸਮਾਨ ਟਰੈਕਟਰ ਟਰਾਲੀਆਂ ਲੈ ਕੇ ਵਾਪਸ ਆਏ। ਹਾਲਾਂਕਿ ਕਈ ਘਟਨਾਵਾਂ ਉਸ ਵੇਲੇ ਵੀ ਵਾਪਰੀਆਂ, ਕਈ ਵਾਰ ਮੋਰਚਾ ਜਿਹੜਾ ਦਿੱਲੀ ਦਾ ਉਖੜਦਾ ਰਿਹਾ, ਪਰੰਤੂ ਪੰਜਾਬ ਦੇ ਵਿੱਚ ਜਿਹੜਾ ਮੋਰਚਾ ਕੀ ਉਖੜਿਆ ਕਿ ਕਿਸਾਨਾਂ ਦੇ ਜਿਹੜੇ ਸੰਦ, ਸਮਾਨ, ਟਰਾਲੀਆਂ, ਇੱਥੋਂ ਤੱਕ ਬਹੁਤ ਕੁਝ ਜਿਹੜੀਆਂ ਸੂਚੀਬੱਧ ਹੋਇਆ ਉਹਨਾਂ ਦਾ, ਜਿਵੇਂ ਏਸੀ ਲਾਏ ਹੋਏ ਸੀ ਟਰਾਲੀਆਂ ਦੇ ਵਿੱਚ, ਹੋਰ ਬਹੁਤ ਕੁਝ ਸਮਾਨ, ਚੁੱਲ੍ਹੇ ਤੱਕ ਜਿਹੜੇ ਉਹ ਗਾਇਬ ਹੋ ਗਏ, ਚੋਰੀ ਹੋ ਗਏ। ਤੇ ਅੱਜ ਖੁਦਾਈ ਦਾ ਦਿਨ ਰਿਹਾ ਸ਼ੰਭੂ ਮੋਰਚੇ ਦੇ ਨਾਲ ਜਿਹੜਾ ਨਾਭੇ ਦੀ ਧਰਤੀ ਪੰਜਾਬ ਦੇ ਮੋਰਚਿਆਂ ਦੇ ਵਿੱਚ ਅਹਿਮ ਰੋਲ, ਸ਼ਲਾਘਾਯੋਗ ਰੋਲ ਅਦਾ ਕਰਦੀ ਹੈ, ਤੇ ਅੱਜ ਉਸ ਧਰਤੀ ਦੇ ਵਿੱਚ ਖੁਦਾਈ ਹੁੰਦੀ ਰਹੀ ਇੱਕ ਮੋਰਚੇ ਦੇ ਲੁੱਟੇ ਖੁੱਟੇ ਸਮਾਨ ਦੀ, ਗਾਇਬ ਹੋਏ ਸਮਾਨ ਦੀ। ਡਾਕਟਰ ਸਾਹਿਬ, ਬੜੀ ਆਪਣੇ ਆਪ ਦੇ ਵਿੱਚ ਵਿਲੱਖਣ ਦੀ ਚਰਚਾ ਹੈ, ਉਹ ਵੀ ਪੰਜਾਬ ਦੇ ਵਿੱਚ। ਜੇਕਰ ਨਾਭੇ ਨੂੰ ਛੱਡ ਕੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਦਿੱਲੀ ਮੋਰਚਾ ਚੱਲਦਾ, ਕੁਝ ਕਿਸਾਨਾਂ ਦਾ ਸੰਘਰਸ਼, ਸੰਘਰਸ਼ੀ ਕਿਸਾਨਾਂ ਦਾ ਨੁਕਸਾਨ ਨਹੀਂ ਹੁੰਦਾ। ਪੰਜਾਬ ਦੇ ਵਿੱਚ ਅਜਿਹਾ ਹੋ ਨਿਬੜਿਆ। ਕੀ ਆਪਾਂ ਸਰਕਾਰ ਨੂੰ ਕਿਵੇਂ ਦੇਖਦੇ ਹਾਂ, ਸੱਤਾ ਧਿਰ ਨੂੰ ਕਿਵੇਂ ਦੇਖਦੇ ਹਾਂ ਇਹ ਸਾਰੇ ਉਪਜੇ ਮਾਹੌਲ ਦੇ ਵਿੱਚ?
ਭਿੰਡਰ ਸਾਹਿਬ, ਇਹਦੇ ਵਿੱਚੋਂ ਦੇਖੋ ਕਿਸਾਨਾਂ ਨੂੰ ਵੀ ਬੜੇ ਵੱਡੇ ਸਬਕ ਮਿਲੇ ਨੇ। ਸੱਤਾ ਨੇ ਤਾਂ ਆਪਣਾ ਪੂਰਾ ਵਿਰਾਟ ਰੂਪ ਦਿਖਾ ਦਿੱਤਾ ਹੈ।
ਹੂੰ
ਦੇਖਿਆ ਜਾਵੇ ਖੁਦ ਜਿਹੜੀ ਲੋਕਾਂ ਦੀ ਸਰਕਾਰ ਜਾਂ ਲੋਕਾਂ ਬਾਰੇ ਗੱਲ ਕਰਦੀ ਹੈ ਪੰਜਾਬ ਦੀ ਸਰਕਾਰ, ਜਿਹੜੇ ਕਹਿੰਦੇ ਸੀ ਵੀ ਤੁਹਾਡਾ ਸਾਰਾ ਕੁਝ ਕਰਾਂਗੇ, ਪਰੰਤੂ ਉਹਨਾਂ ਨੇ ਹੀ ਕਿਸਾਨਾਂ ਨੂੰ ਅਜਿਹਾ ਸਬਕ ਸਿਖਾਇਆ ਤੇ ਉਹੀ ਅਧਿਕਾਰੀ ਜਿਹੜੇ ਪੁਲਿਸ ਦੇ ਅਧਿਕਾਰੀ ਵਿਚੋਲੇ ਬਣ ਬਣ ਕੇ ਉਹਨਾਂ ਦੇ ਕਿਸਾਨਾਂ ਦੇ ਹਿਤੈਸ਼ੀ ਬਣ ਬਣ ਕੇ ਕਿਸਾਨਾਂ ਤੋਂ ਸ਼ਾਬਾਸ਼ੀਆਂ ਲੈਂਦੇ ਸੀ, ਉਹਨਾਂ ਨੇ ਹੀ ਡਾਂਗ ਫੇਰੀ ਤੇ ਉਹਨਾਂ ਨੇ ਸਮਾਨ ਲੁਟਾ ਦਿੱਤਾ। ਕੋਈ ਉਹ ਨਹੀਂ, ਕੋਈ ਜ਼ਿੰਮੇਵਾਰੀ ਨਹੀਂ ਸੀ ਉਹ ਸਮਾਨ ਹੀ ਲੁੱਟ।
ਹੂੰ ਖੈਰ ਖੈਰ ਵੱਡੀ ਚਰਚਾ ਹੈ ਕਿ ਸਰਕਾਰੀ ਸਥਾਨ ਹੈ ਦੱਸਿਆ ਜਾ ਰਿਹਾ, ਜਿਹੜਾ ਆਪਾਂ ਪਹਿਲਾਂ ਚਰਚਾ ਹੀ ਕੀਤੀ ਹੈ, ਮੋਹਿਤ ਸਿੰਗਲਾ ਜੀ ਨੇ ਵੱਡੇ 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 ਪੱਧਰ ਉੱਤੇ ਸਾਰੀ ਕਹਾਣੀ ਦੱਸੀ ਹੈ ਕਿ ਸਰਕਾਰੀ ਰਿਹਾਇਸ਼ਗਾਹ ਇਸ ਜਿੱਥੇ ਖੁਦਾਈ ਹੁੰਦੀ ਰਹੀ, ਮਤਲਬ ਕਿ ਸੱਤਾ ਧਿਰ ਦੇ ਆਗੂਆਂ ਉੱਤੇ ਤਾਂ ਦੋਸ਼ ਲੱਗੇ ਲੱਗੇ, ਪ੍ਰਧਾਨਾਂ ਉੱਤੇ ਦੋਸ਼ ਲੱਗੇ, ਬੜੀ ਚਰਚਾ ਰਹੀ ਪੰਜਾਬ ਦੇ ਵਿੱਚ, ਤੇ ਹੁਣ ਸਰਕਾਰੀ ਅਫਸਰਾਂ ਉੱਤੇ, ਅਧਿਕਾਰੀਆਂ ਉੱਤੇ, ਅਧਿਕਾਰੀਆਂ ਦੀ ਜਿਹੜੀ ਹੈ ਸਰਕਾਰ ਦੀ ਜਗ੍ਹਾ ਜ਼ਮੀਨ ਉਹ ਜਿਹੜਾ ਲੁੱਟੇ ਹੋਏ ਸਮਾਨ ਨਾਲ, ਦੱਬੇ ਹੋਏ ਸਮਾਨ ਨਾਲ, ਖੁਦਾਈ ਨਾਲ ਮਾਮਲਾ ਬੜਾ ਵੱਖਰੀ ਤਰ੍ਹਾਂ ਦਾ। ਡਾਕਟਰ ਸਾਹਿਬ, ਥੋੜੀ ਜਿਹੀ ਵੇਦਨਾ ਦੇ ਵਿੱਚ ਲਿਆਓ ਮਾਹੌਲ ਨੂੰ, ਕਿਵੇਂ ਆਪਾਂ ਇਹ ਪੰਜਾਬ ਦੀ ਜਿਹੜੀ ਕਹਾਣੀ ਹੈ ਤਰਾਸਦੀ ਹੈ, ਉਹ ਕਿਸੇ ਉਲਟ ਟਿੰਡਾਂ ਵਾਲਾ ਮਾਹੌਲ ਤਾਂ ਨਹੀਂ ਬਣ ਗਿਆ? ਜੇ ਖੂਹ ਦੀਆਂ ਟਿੰਡਾਂ ਪੰਜਾਬ ਦੀਆਂ ਬੜੀਆਂ ਸਿਫਤ ਸਲਾਹ ਹੁੰਦੀਆਂ ਨੇ ਦੁਨੀਆ ਭਰ ਦੇ ਵਿੱਚ, ਤੇ ਪੰਜਾਬ ਦੇ ਵਿੱਚ ਹੀ ਨਾਭੇ ਦੇ ਇਲਾਕੇ ਦੇ ਵਿੱਚ ਭਾਈ ਕਾਹਨ ਸਿੰਘ ਦੀ ਧਰਤੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ ਕਿਸਾਨਾਂ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਹੁਣ ਇੱਕ ਚਰਚਾ ਚੱਲ ਰਹੀ ਹੈ ਵੀ ਕਿਸੇ ਵੇਲੇ ਅਸੀਂ ਦਿੱਲੀ ਤੋਂ ਜਿੱਤ ਕੇ ਆਏ ਤੇ ਸਾਡੇ ਨਾਲ ਸਾਡੀ ਹੀ ਸਰਕਾਰ, ਜਿਹੜੀ ਸਾਡੇ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰੀ ਤੰਤਰ ਹੀ ਸਾਡਾ ਇਸ ਤਰ੍ਹਾਂ ਦਾ ਅਹ ਖੈਰ ਖਵਾਹ ਬਣ ਗਿਆ ਕਿ ਸਾਡੇ ਸਮਾਨ ਨੂੰ ਲੁੱਟ ਕੇ ਸਰਕਾਰੀ ਕੋਠੀਆਂ ਦੇ ਵਿੱਚ ਦੱਬਿਆ ਜਾ ਰਿਹਾ।
ਹੂੰ
ਤੇ ਇਹ ਇਹ ਦੇਖਣ ਵਾਲੀ ਗੱਲ ਹੈ। ਚਲੋ ਪੋਲੀਟੀਕਲ ਪਾਰਟੀਆਂ ਦੇ ਆਪਾਂ ਮੰਨ ਲਈਏ ਉਹਨਾਂ ਦੇ ਆਪਣਾ ਏਜੰਡਾ ਹੁੰਦਾ, ਰਾਜਸੀ ਏਜੰਡਾ ਹੋਊਗਾ, ਐਮਸੀ ਨੇ ਜਾਂ ਹੋਰ ਨੇ, ਉਹ ਵੈਸਾ ਉਹਨਾਂ ਦਾ ਵੀ ਨਹੀਂ ਬਣਦਾ, ਇੱਕ ਮੰਗ ਉਹ
ਹੂੰ ਨਹੀਂ ਬਣਦਾ। ਪੰਜਾਬ ਦੀ ਪੰਜਾਬ ਦਾ ਜਿਹੜਾ ਮੱਥੇ ਤੇ ਜਿਹੜਾ ਕਲੰਕ ਲੱਗਦਾ ਹੈ ਜੇਕਰ ਇਦਾਂ ਦਾ ਜ਼ਿਕਰ ਵੀ ਹੁੰਦਾ ਡਾਕਟਰ ਸਾਹਿਬ। ਬਿਲਕੁਲ
ਉਹਨਾਂ ਵੱਲੋਂ ਵੀ ਨਹੀਂ ਕਰਨਾ ਬਣਦਾ, ਲੋਕਾਂ ਦੇ ਹਿੱਤਾਂ ਦੇ ਵਿੱਚ ਖੜਨਾ ਚਾਹੀਦਾ, ਕਿਸਾਨਾਂ ਦੇ ਹਿੱਤਾਂ 'ਚ। ਪਰੰਤੂ ਉਹਨਾਂ ਦੇ ਸਮਾਨ ਚੋਰੀ ਕਰਕੇ ਦੱਬ ਦੇਣਾ ਜਾਂ ਲੁਕਾਉਣਾ, ਖੁਰਦ-ਬੁਰਦ ਕਰਨਾ, ਤੇ ਦੂਸਰਾ ਜਿਹੜਾ ਹੁਣ ਸਰਕਾਰੀ ਅਧਿਕਾਰੀ ਦੀ ਕੋਠੀ ਦੇ ਵਿੱਚੋਂ ਮਿਲਣਾ, ਇਹ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰਦਾ ਵੀ ਇਹਦਾ ਮਤਲਬ ਹੈ ਸਰਕਾਰੀ ਤੰਤਰ ਵੀ ਬਿਲਕੁਲ ਹੀ ਇਸ ਤਰ੍ਹਾਂ ਦਾ ਕਿਸਾਨ ਵਿਰੋਧੀ ਹੋ ਗਿਆ ਤੇ ਸਾਰਾ ਕੁਝ ਹੀ ਰਲ ਮਿਲ ਕੇ
ਹੂੰ ਖੈਰ ਸਾਰੇ ਅਜਿਹੇ ਉਪਜੇ ਮਾਹੌਲ ਉੱਤੇ ਕੇਂਦਰ ਸਰਕਾਰ ਨੂੰ ਕੋਈ ਸਪਸ਼ਟੀਕਰਨ ਵਰਗਾ ਮਾਹੌਲ ਸਾਹਮਣੇ ਲਿਆਉਣਾ ਚਾਹੀਦਾ ਹੈ। ਪੰਜਾਬ ਸਰਕਾਰ ਜੇਕਰ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਚੁੱਪ ਵੱਟ ਰਹੀ ਹੈ ਤਾਂ ਕੇਂਦਰ ਸਰਕਾਰ ਨੂੰ ਜ਼ਰੂਰ ਜਾਗਣਾ ਚਾਹੀਦਾ। ਅਜਿਹੀ ਵੀ ਲੋਕਾਂ ਦੇ ਵਿੱਚ ਅੱਜ ਮੰਗ ਵੱਡੇ ਪੱਧਰ ਤੇ ਉੱਠਦੀ ਵੇਖੀ ਗਈ। ਖੈਰ, ਅੱਗੇ ਵੇਖਣਾ ਕਿ ਇਹ ਮਾਹੌਲ ਅਗਲੇ ਸਮੇਂ ਕਿਸ ਪਾਸੇ ਨੂੰ ਜਾਂਦਾ ਹੈ। ਧਰਤੀ ਪੁੱਤਰਾਂ ਦਾ, ਸੰਘਰਸ਼ੀ ਪੁੱਤਰਾਂ ਦਾ ਜਿਹੜਾ ਸਮਾਨ ਦੱਬਿਆ ਹੋਇਆ ਧਰਤੀ ਦੇ ਵਿੱਚ, ਅੱਜ ਉਹਦੀ ਖੁਦਾਈ ਚੱਲਦੀ ਰਹੀ। ਇਤਿਹਾਸਕ ਸ਼ਹਿਰ ਨਾਭਾ ਦੇ ਵਿੱਚ ਭਾਈ ਕਾਹਨ ਸਿੰਘ ਨਾਲ ਜੁੜਿਆ ਨਾਭਾ, ਮੋਰਚਿਆਂ ਦੀ ਧਰਤੀ ਦਾ ਇਲਾਕਾ ਨਾਭਾ, ਅੱਜ ਇੱਕ ਮੋਰਚਾ ਜਿੱਥੇ ਦਫਨ ਕੀਤਾ ਗਿਆ ਸੀ ਉਹਨੂੰ ਕੱਢਿਆ ਗਿਆ ਧਰਤੀ ਦੇ ਵਿੱਚੋਂ, ਖੁਦਾਈ ਚੱਲਦੀ ਰਹੀ। ਜਿਹੜੀ ਖੁਦਾਈ ਦਾ ਜਿਹੜਾ ਵੇਰਵਾ ਵੱਡੇ ਪੱਧਰ ਉੱਤੇ ਦਰਸ਼ਕਾਂ ਸੁਨੇਹੇ ਨੂੰ ਦੱਸਦੀ ਹੈ ਕਿ ਸਾਡੇ ਨਾਲ ਜਿਹੜਾ ਵਿਸਤਾਰ ਪੂਰਵਕ ਸਾਂਝਾ ਕੀਤਾ ਸੀਨੀਅਰ ਜਰਨਲਿਸਟ ਕਹਿ ਸਕਦੇ ਹਾਂ ਕਿ ਉੱਘੇ ਚਿੰਤਕ ਮੋਹਿਤ ਸਿੰਗਲਾ ਜੀ ਤੇ ਨਾਲ ਕਹਿ ਕਹਿ ਸਕਦੇ ਹਾਂ ਕਿ ਸਾਰੇ ਮਾਮਲੇ ਦੇ ਵਿੱਚ ਜੁੜੇ ਰਹੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਦੋਵੇਂ ਮਹਿਮਾਨ ਸ਼ਖਸੀਅਤਾਂ ਦਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।